ਸੂਟ ਪਾ ਕੇ ਨੀ ਤੂੰ ਫਿੱਟ ਚੜੇ ਕੋਠੇ ਉੱਤੇ ਨਿੱਤ, ਉੱਤੇ ਲੈ ਕੇ ਦੁਪੱਟਾ ਬਿੱਲੋ ਕਾਲਾ ਨੀ ਤੇਰੇ ਉੱਤੇ ਡੁੱਲਿਆ ਫਿਰੇ, ਨੀ ਮੁੰਡਾ ਸਾਹਮਣੇ ਚੁਬਾਰੇ ਵਾਲਾ ਨੀ ਤੇਰੇ ਉੱਤੇ ਡੁੱਲਿਆ ਫਿਰੇ।
ਵੇ ਮਿੱਤਰਾ ਮੈਂ ਕੋਠੇ ਚੜ੍ਹ ਕੇ ਤੈਨੂੰ ਰਹਿਨੀ ਆਂ ਹਵਾਈ ਕਿਸ ਕਰਦੀ, ਵੇ ਮਿੱਤਰਾ ਮੈਂ ਕੋਠੇ ਚੜ੍ਹ ਕੇ ਤੈਨੂੰ ਰਹਿਨੀ ਆਂ ਹਵਾਈ ਕਿਸ ਕਰਦੀ, ਵੇ ਮਿੱਤਰਾ ਮੈਂ।
ਹੋਈ ਪਈ ਗੋਲ ਮੋਲ ਜਰਾ ਹੱਸ ਕੇ ਤੇ ਬੋਲ, ਅੱਜ ਸੱਜਰੇ ਦੋਵਾਂ ਦੇ ਚਾ ਬੱਲੀਏ ਨੀ ਜਰਾ ਕਰਕੇ ਹੌਸਲਾ। ਘੁੰਡ ਮੁਖੜੇ ਤੋਂ ਲਾਹ ਬੱਲੀਏ ਨੀ ਜਰਾ ਕਰਕੇ ਹੌਸਲਾ।
ਮੈਨੂੰ ਸੁੱਤੀ ਨੂੰ ਜਗਾਇਆ ਤੂੰ ਸ਼ਰਾਬੀ ਹੋ ਕੇ ਆਇਆ, ਅੱਜ ਚੱਕਿਆ ਬੈਰੀਆ ਕੀ ਦਾ ਵੇ ਤੈਨੂੰ ਕਿਉਂ ਨਹੀਂ ਆਉਂਦਾ? ਤਰਸ ਬੇਗਾਨੀ ਧੀ ਦਾ ਵੇ ਤੈਨੂੰ ਕਿਉਂ ਨਹੀਂ ਆਉਂਦਾ?
ਹਾਂਜੀ।
ਤੇਰਾ ਉਸਤਾਦ ਕੌਣ ਹੈ? ਮੈਂ ਕਿਹਾ ਜੀ ਗਿੱਲ ਜੱਬੂ ਮਾਜਰੇ ਵਾਲਾ। ਹਾਂ, ਤੂੰ ਐਂ ਕਰੀਂ, ਉਹਨਾਂ ਤੋਂ ਇਹ ਤੇ ਹੱਥ ਨਿਗਾਹ ਮਰਾ ਕੇ ਲਿਆਈਂ।
ਇਹ ਪੰਜਾਂ ਗੀਤਾਂ ਤੇ।
ਹਾਂ।
ਭਾਬੀ ਗੱਲ ਕਹਿਣੋਂ ਸੰਗਾਂ, ਤੇਰੇ ਲਈ ਸੁੱਖ ਵੀ ਮੰਗਾਂ, ਫੁੱਲ ਵਰੇ ਕਾਲਾ ਭਾਬੀ ਹੁਣ ਤੇਰੇ ਲਈ ਜ਼ਰੂਰੀ। ਮੁੰਡਾ ਭਾਲਦੀ ਹੋ ਜੂਗੀ ਕੁੜੀਆਂ ਦੀ ਦਰਜਨ ਪੂਰੀ, ਮੁੰਡਾ ਭਾਲਦੀ ਹੋ ਜੂਗੀ ਕੁੜੀਆਂ ਦੀ ਦਰਜਨ ਪੂਰੀ।
ਇੱਕ ਲਾਟਰੀ ਵੇਖ ਲਵਾਂ ਫਿਰ ਹੱਥ ਕੰਨਾਂ ਨੂੰ ਲਾ ਲਊ, ਇੱਕ ਲਾਟਰੀ ਵੇਖ ਲਵਾਂ ਫਿਰ ਹੱਥ ਕੰਨਾਂ ਨੂੰ ਲਾ ਲਊ।
ਤੇ ਮਿਆਰੀ ਗੀਤਾਂ ਦਾ ਮਤਲਬ ਕਿ ਸ਼ੌਕ ਉਹਨਾਂ ਨੂੰ ਸ਼ੁਰੂ ਤੋਂ ਰਿਹਾ।
ਜੀ।
ਔਰ ਮੈਨੂੰ ਬੜਾ ਪਛਤਾਵਾ ਕਿ ਇੱਕ ਗੀਤ ਹੋ ਜਾਂਦਾ ਕਿਤੇ।
ਕੇਸਰ ਘੁਮਾਣ ਤੇਰੇ ਖੁੱਲ੍ਹ ਗਏ ਨੇ ਭਾਗ ਵੇ, ਪਹਿਲਾਂ ਮੁਰਝਾਇਆ ਸੀ ਤੂੰ ਅੱਜ ਬਾਗੋ ਬਾਗ ਵੇ, ਤੂੰ ਅੱਜ ਬਾਗੋ ਬਾਗ ਵੇ। ਇੱਕੋ ਹੀ ਹਦਾਇਤ ਮੇਰੀ ਸੁਣੀਂ ਕੰਨ ਖੋਲ੍ਹ ਕੇ, ਰੱਖੀਂ ਨਾ ਕੁੜੀ ਨੂੰ ਭੋਰਾ ਤੰਗ ਵੇ ਗੱਭਰੂਆ। ਸੋਹਣੀ ਨਾਰ ਦਾ ਤਾਂ ਕਹਿੰਦੇ ਹੌਸਲਾ ਬਥੇਰਾ ਹੁੰਦਾ, ਦਿਨਾਂ ਵਿੱਚ ਕੱਢ ਗਿਆ ਰੰਗ ਵੇ ਗੱਭਰੂਆ।
ਉਹ ਜਿੱਤੇ ਹੋਏ ਮਨ ਤੇਰੀ ਦੇ ਵਾਂਗ ਤੇਰੀ ਝੰਡੀ ਹੋ ਗਈ, ਸਾਰਾ ਪਿੰਡ ਕਰੇ ਵਾਹ ਵਾਹ ਨੀ ਵਿਚੋਲਣੇ।
ਸੋਹਣੀ ਨਾਰ ਦਾ ਤਾਂ ਕਹਿੰਦੇ ਹੌਸਲਾ ਬਥੇਰਾ ਹੁੰਦਾ, ਦਿਨਾਂ ਵਿੱਚ ਕੱਢ ਗਿਆ ਰੰਗ ਵੇ ਗੱਭਰੂਆ।
ਇੱਕ ਲੀਜੈਂਡ ਬੰਦਾ ਜਿਹਦਾ ਕੋਈ ਅਸੀਂ ਤੋੜ ਹੀ ਨਹੀਂ।
ਤੋੜ ਹੀ ਨਹੀਂ।
ਉਸ ਬੰਦੇ ਦਾ ਕਮਾਲ, ਅਸੀਂ ਸਾਡੇ ਬਜ਼ੁਰਗ ਵੀ ਉਹਨਾਂ ਦੇ ਗੀਤ ਸੁਣਦੇ ਸੀ, ਅਸੀਂ ਵੀ, ਸਾਡੇ ਬੱਚੇ ਵੀ ਗਾਂਹ ਸੁਣਦੇ।
ਬਿਲਕੁਲ।
ਕੇਸਰ ਘੁਮਾਣਾ ਮਹਿਕਦੇ ਗੁਲਾਬ ਨੂੰ, ਤੱਤੀ ਵਾ ਨਾ ਲੱਗੇ ਰੰਗਲੇ ਪੰਜਾਬ ਨੂੰ, ਤੱਤੀ ਵਾ ਨਾ ਲੱਗੇ ਰੰਗਲੇ ਪੰਜਾਬ ਨੂੰ।
ਮੈਂ ਤਾਂ ਕਹਿੰਦੀ ਕੋਈ ਛਮਕ ਛੱਲੋ ਛੜੇ ਨੂੰ ਲਿਆ ਦੋ, ਲੱਡੂ ਵਿਆਹ ਵਾਲਾ ਕੇਸਰ ਘੁਮਾਣਾ ਨੂੰ ਖੁਆ ਦੋ। ਪਾਣੀ ਭਰਦਾ ਫਿਰੂਗਾ ਸਿਰ ਚੱਕ ਕੇ ਘੜਾ, ਮੈਨੂੰ ਟੇਢਾ ਟੇਢਾ ਝਾਕਦਾ ਨੀ ਚੰਦਰਾ ਛੜਾ, ਮੈਨੂੰ ਟੇਢਾ ਟੇਢਾ ਝਾਕਦਾ ਨੀ ਚੰਦਰਾ ਛੜਾ, ਚੰਦਰਾ ਛੜਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ ਪ੍ਰੋਗਰਾਮ ਗੱਲਾਂ ਬਾਤਾਂ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਰੂਬਰੂ ਹਾਂ। ਅੱਜ ਅਸੀਂ ਜਿਨ੍ਹਾਂ ਦੀ ਰਿਹਾਇਸ਼ ਤੇ ਇਸ ਵੇਲੇ ਬੈਠੇ ਹਾਂ, ਉਹ ਬੜੇ ਸੁਚੱਜੇ ਗੀਤਕਾਰ ਆ ਔਰ ਦੋ ਵੱਖ-ਵੱਖ ਮਹਿਕਮਿਆਂ ਤੋਂ ਸਰਵਿਸ ਨਿਭਾ ਕੇ ਤੇ ਰਿਟਾਇਰਮੈਂਟ ਦੀ ਜਿਹੜੀ ਜ਼ਿੰਦਗੀ ਆ ਉਹ ਇੰਜੋਏ ਕਰ ਰਹੇ ਆ। ਤੇ ਗੀਤ ਜਿਹੜੇ ਆ ਉਹ ਬੜੇ ਸੁਚੱਜੇ ਲਿਖੇ ਆ। ਤਵਿਆਂ ਤੋਂ ਸ਼ੁਰੂ ਹੋਏ ਸੀ ਇਹ ਵੀ। ਕਿਹੜੇ ਕਿਹੜੇ ਤਵਿਆਂ 'ਚ ਇਹਨਾਂ ਦੇ ਗੀਤ ਆਏ ਤੇ ਕਿੱਦਾਂ ਅੱਜ ਦੇ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ, ਇੰਟਰਨੈਟ ਦੇ ਜ਼ਮਾਨੇ 'ਚ ਵਿਚਰ ਰਹੇ ਆ ਆਪਣੀ ਗੀਤਕਾਰੀ ਨੂੰ ਲੈ ਕੇ, ਸਾਰੀ ਗੱਲਬਾਤ ਕਰਦੇ ਹਾਂ। ਤੇ ਉਹਨਾਂ ਦਾ ਨਾਮ ਹੈ ਸਰਦਾਰ ਕੇਸਰ ਸਿੰਘ ਘੁਮਾਣ। ਘੁਮਾਣ ਸਾਹਿਬ ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਸਵਾਗਤ, ਫੇਰ ਤੋਰਦੇ ਹਾਂ ਗੱਲਬਾਤ। ਘੁਮਾਣ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਦਿਲਬਾਗ ਹੁੰਦਲ ਸਾਹਿਬ ਦਾ ਤੇ ਸਾਰੇ ਸਰੋਤੇ ਸੁਣਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਘਰ 'ਚ ਇੰਨੀ ਦੂਰੋਂ ਚੱਲ ਕੇ ਆਏ ਆ। ਬਹੁਤ ਬਹੁਤ ਧੰਨਵਾਦ।
ਹੋਰ ਸੁਣਾਓ, ਜ਼ਿੰਦਗੀ ਕਿੱਦਾਂ ਚੱਲ ਰਹੀ? ਜ਼ਿੰਦਾਬਾਦ?
ਜਿੰਦਾਬਾਦ, ਅੱਜ ਦੀ ਡੇਟ ਤਾਂ ਜਿੰਦਾਬਾਦ ਹੈ।
ਚਲੋ ਸ਼ੁਕਰ ਹੈ ਪ੍ਰਮਾਤਮਾ ਇਸੇ ਤਰ੍ਹਾਂ ਜ਼ਿੰਦਾਬਾਦ ਰੱਖੇ, ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ, ਤੁਹਾਡੇ ਪਰਿਵਾਰ ਨੂੰ। ਦੋ ਦੋ ਮਹਿਕਮਿਆਂ ਦੇ ਵਿੱਚ ਸੇਵਾਵਾਂ ਨਿਭਾਈਆਂ, ਮੈਂ ਜ਼ਿਕਰ ਕਰ ਦਿੱਤਾ ਸ਼ੁਰੂਆਤ ਦੇ ਵਿੱਚ, ਤੇ ਨਾਲ ਨਾਲ ਗੀਤਕਾਰੀ ਦਾ ਸਫ਼ਰ ਵੀ ਚੱਲਿਆ। ਜਿੱਦਾਂ ਅਕਸਰ ਹੁੰਦਾ, ਇਹ ਚੇਟਕ ਤਾਂ ਬਚਪਨ ਤੋਂ ਹੀ ਲੱਗਦੀ ਆ।
ਹਾਂਜੀ, ਹਾਂਜੀ।
ਹਮੇਸ਼ਾ ਉਹ ਉਦੋਂ ਉਹ ਸਪੀਕਰਾਂ ਦੇ ਵਿੱਚ ਵੱਜਦੇ ਸੀ ਗੀਤ ਤੇ ਬੰਦੇ ਨੂੰ ਹੋਣਾ ਵੀ ਕਦੀ ਮੇਰਾ ਵੀ ਨਾਂ ਆਵੇ, ਜਿਹਨੂੰ ਪਰਮਾਤਮਾ ਨੇ ਥੋੜ੍ਹੀ ਬਹੁਤੀ ਕਲਾ ਅੰਦਰ ਪਾਈ ਹੁੰਦੀ ਸੀ, ਬਖਸ਼ੀ ਹੁੰਦੀ ਸੀ।
ਬਿਲਕੁਲ।
ਇਹ ਸਿਲਸਿਲਾ ਕਿੱਦਾਂ ਸ਼ੁਰੂ ਹੁੰਦਾ ਜੀ?
ਬਸ ਉੱਦਾਂ ਹੀ, ਜਿਵੇਂ ਬਚਪਨ 'ਚੋਂ ਆਪਾਂ ਖੇਡਾਂ ਕਰਦੇ ਕਰਦੇ ਜਿਵੇਂ ਸਪੀਕਰ ਵੱਜਦੇ ਹੁੰਦੇ ਸੀ, ਸਪੀਕਰਾਂ ਵਾਲੇ ਕੋਲ ਚੱਲ ਜਾਣਾ। ਉਹਨਾਂ ਨੇ ਉਹ ਜਦੋਂ ਸੂਈ ਕੱਢ ਕੇ ਸੁੱਟਣੀ ਤੇ ਉਹ ਚੱਕ ਲੈਣੀ।
ਠੀਕ ਹੈ ਜੀ।
ਉਸ ਤੋਂ ਬਾਅਦ ਉਹ ਖੇਡਾਂ ਹੀ ਬਣ ਗਈਆਂ ਤੇ ਖੇਡਾਂ ਤੋਂ ਬਾਅਦ ਫਿਰ ਇਸ ਤਰ੍ਹਾਂ ਦੀ ਚੇਟਕ ਲੱਗੀ, ਉਹਨਾਂ ਕੋਲ ਕਵਰ ਪਏ ਹੁੰਦੇ ਸੀ।
ਹਾਂਜੀ।
ਕਵਰ ਦੇ ਵਿੱਚ ਫਿਰ ਲਿਖਿਆ ਹੁੰਦਾ ਸੀ ਪਿੱਛੇ ਗੀਤਕਾਰ ਕੌਣ ਕੌਣ ਹੈ।
ਹਾਂਜੀ।
ਤੇ ਉਹ ਬਸ ਚੇਟਕ ਇਹ ਲੱਗੀ ਕਿ ਇਹ ਕਵਰ ਦੇ ਪਿੱਛੇ ਕਿਤੇ ਮੇਰਾ ਗੀਤਕਾਰ ਦੇ ਨਾਂ ਤੇ ਨਾਂ ਲਿਖਿਆ ਜਾਵੇ।
ਵੀ ਇੱਥੇ ਕਦੇ ਮੇਰਾ ਵੀ ਲਿਖਿਆ ਹੋਵੇ।
ਉਹ ਚੇਟਕ ਨੇ ਸ਼ਾਇਦ ਉਹ ਤੁਕਬੰਦੀ ਤੋਂ ਲੈ ਕੇ ਫਿਰ ਗੀਤਕਾਰੀ ਦਾ ਸਫ਼ਰ ਸ਼ਾਇਦ ਉਸ ਨੇ ਤੈਅ ਕਰਵਾਇਆ।
ਅੱਛਾ, ਇਹ ਪੜ੍ਹਦਿਆਂ ਪੜ੍ਹਦਿਆਂ ਮਤਲਬ ਤੁਸੀਂ ਮਾੜਾ ਮੋਟਾ ਲਿਖਣ ਲੱਗ ਪਏ ਸੀ?
ਹਾਂਜੀ, ਪੜ੍ਹਦਿਆਂ ਪੜ੍ਹਦਿਆਂ ਲਿਖਣ ਲੱਗ ਗਏ ਸੀ, ਲੇਕਿਨ ਉਹ ਕਿਉਂਕਿ ਬਿਨਾਂ ਗੁਰੂ ਤੋਂ ਗਤ ਨਹੀਂ ਹੁੰਦੀ ਤੇ ਉਹ ਜਿਵੇਂ ਮੀਟਰ 'ਚ ਨਹੀਂ ਆਉਣਾ।
ਅੱਛਾ ਜੀ। ਜੀ, ਮਤਲਬ ਸਮਝ ਨਹੀਂ ਸੀ।
ਤੇ ਉਹ ਤੁਕਬੰਦੀ ਸੀ। ਹਾਂ, ਸਮਝ ਨਹੀਂ ਸੀ, ਤੁਕਬੰਦੀ ਸੀ, ਗੀਤਕਾਰੀ ਨਹੀਂ ਸੀ ਉਹ। ਪਰ ਅਸੀਂ ਕਰਨ ਲੱਗ ਗਏ ਸੀ, ਸੋਚਦੇ ਸੀ ਵੀ ਹਾਂ ਕੁਛ ਨਾ ਕੁਛ ਬਣਾਂਗੇ।
ਅੱਛਾ ਜੀ। ਅੱਛਾ ਜੀ। ਜੀ।
ਤੇ ਉਹ ਪਰਮਾਤਮਾ ਨੇ ਫਿਰ ਸੁਣੀ, ਲਿਖਿਆ ਗਿਆ।
ਹਾਂਜੀ।
ਤਵਿਆਂ ਤੇ ਵੀ ਲਿਖੇ ਗਏ ਗੀਤ, ਰਿਕਾਰਡ ਕੈਸਟਾਂ ਤੇ ਵੀ ਆ ਗਏ ਫਿਰ।
ਇਹ ਤੁਹਾਨੂੰ ਫਿਰ ਜਿਹੜੀਆਂ ਆਪਦੀਆਂ ਰਚਨਾਵਾਂ ਤੁਸੀਂ ਲਿਖਦੇ ਸੀਗੇ, ਕਰਦੇ ਸੀਗੇ, ਇਹ ਕਦੋਂ ਕੁ ਫਿਰ ਲੱਗ ਪਿਆ ਵੀ ਇਹ ਜਿੱਦਾਂ ਦੇ ਗੀਤ ਵੱਜਦੇ ਆ, ਮੇਰਾ ਉੱਦਾਂ ਦਾ ਬਣ ਗਿਆ ਹੁਣ, ਜਾਂ ਗਾਇਕ ਗਾਉਂਦੇ ਆ ਤੇ ਇਹਨਾਂ ਵਰਗਾ ਮੇਰਾ ਵੀ ਹੋ ਗਿਆ?
ਹਾਂਜੀ।
ਇਹ
ਅਸਲ 'ਚ ਕੁਦਰਤੀ ਕੀ ਗੱਲ ਹੈ ਕਿ ਲਿਖਦੇ ਲਿਖਦੇ ਚਲੋ ਆਦਮੀ ਅਭਿਆਸ ਤਾਂ ਥੋੜ੍ਹਾ ਹੋ ਜਾਂਦਾ, ਥੋੜ੍ਹਾ ਮੀਟਰ ਵੀ ਸੈੱਟ ਕਰਨ ਲੱਗ ਗਏ।
ਹਾਂਜੀ।
ਪਰ ਇੱਕ ਮੇਰਾ ਦੋਸਤ ਹੈ, ਮੇਰਾ ਪਗੜਪੁਰਾ ਪਿੰਡ, ਸ਼ੁਭਕਰਨ, ਉਹਦਾ ਨਾਂ ਸੁਭਾ ਕਹਿੰਦੇ ਆ।
ਅੱਛਾ ਜੀ।
ਤੇ ਉਹਦੇ ਨਾਲ ਮਿਲ ਕੇ ਮੈਂ ਸ਼ੁਰੂਆਤ ਕੀਤੀ। ਫਿਰ ਹੌਲੀ ਹੌਲੀ ਅਸੀਂ ਸ਼ੁਰੂਆਤ ਕਰਨ ਤੋਂ ਬਾਅਦ ਫਿਰ ਜਦੋਂ ਸਾਨੂੰ ਲੱਗਿਆ ਕਿ ਕੁਛ ਅਸੀਂ ਕਰ ਸਕਦੇ ਹਾਂ, ਫਿਰ ਅਸੀਂ ਲੁਧਿਆਣੇ ਜਾਣਾ ਸ਼ੁਰੂ ਕੀਤਾ।
ਗੇੜਾ ਮਾਰ।
ਲੁਧਿਆਣੇ ਸ਼ੁਭਕਰਨ ਦੀਆਂ ਦੋ ਸਿਸਟਰਾਂ ਨੇ ਸੰਗੋਵਾਲ।
ਅੱਛਾ, ਮਿਰਜ਼ਾ ਸੰਗੋਵਾਲੀਏ ਦੇ।
ਹਾਂਜੀ, ਹਾਂ, ਉੱਥੇ ਜਾਣਾ ਸ਼ੁਰੂ ਕੀਤਾ। ਉਹ ਵੀ ਆਉਣ ਲੱਗਦਾ ਕਿ ਉੱਥੇ ਆਉਂਦਾ ਸੀਗਾ।
ਹਾਂਜੀ।
ਤੇ ਇਹਨਾਂ ਦੇ ਜੀਜਾ ਜੀ ਤਾਂ ਉੱਥੇ ਡਿਪੂ ਸੀ ਲੁਧਿਆਣੇ। ਤੇ ਉੱਥੇ ਸਾਨੂੰ ਲੈ ਜਾਣਾ ਉਹਨੇ। ਫਿਰ ਅਸੀਂ ਗਾਇਕਾਂ ਕੋਲ ਜਾਣਾ ਸ਼ੁਰੂ ਕਰਤਾ।
ਅੱਛਾ ਜੀ।
ਜਿਨ੍ਹਾਂ ਦੇ ਵਿੱਚ ਨਾਮੀ ਗਾਇਕ ਨੇ। ਤੇ ਉੱਥੋਂ ਜਦੋਂ ਫਿਰ ਸ਼ੁਰੂਆਤ ਹੋ ਗਈ।
ਹਾਂਜੀ।
ਕਿਉਂਕਿ ਮੈਂ ਉਸ ਤੋਂ ਪਹਿਲਾਂ ਦੱਸਣਾ ਭੁੱਲ ਗਿਆ ਸੀ, ਉਸ ਤੋਂ ਪਹਿਲਾਂ ਮੈਂ ਆਪਣੇ ਗੁਰਮੁਖ ਸਿੰਘ ਗਿੱਲ ਜੀ, ਮੇਰੇ ਉਸਤਾਦ ਜੀ ਜਿਹੜੇ ਨੇ ਜੱਬੋ ਮਾਜਰੇ ਵਾਲੇ, ਉਹ ਨਾਲ ਮੇਲ ਹੋ ਗਿਆ ਸੀ।
ਵਾਹ ਜੀ। ਅੱਛਾ ਜੀ।
ਉਹ ਮੇਲ ਹੁੰਦਾ ਫਿਰ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਦੀਆਂ ਗੱਲਾਂ ਦੱਸੀਆਂ, ਬਰੀਕੀਆਂ ਦੱਸੀਆਂ, ਜਿਨ੍ਹਾਂ ਦੇ ਨਾਲ ਮੇਰੇ ਗੀਤਕਾਰੀ 'ਚ ਬਹੁਤ ਸੁਧਾਰ ਹੋਇਆ। ਔਰ ਜੋ ਗੀਤਕਾਰੀ 'ਚ ਜਿਹੜਾ ਸੁਧਾਰ ਹੋਣਾ ਸੀਗਾ, ਸ਼ਾਇਦ ਉਹਨਾਂ ਦੀ ਬਦੌਲਤ ਹੈ, ਬਾਕੀ ਮੈਂ ਨਹੀਂ ਸੀ ਕਰ ਸਕਦਾ।
ਠੀਕ ਹੈ, ਇਹ ਉਸਤਾਦ ਜੀ ਦਾ ਜ਼ਿਕਰ ਕੀਤਾ ਤੁਸੀਂ, ਆਪਣਾ ਫਿਰ ਉਹਨਾਂ ਨਾਲ ਰਸਮੀ ਤੌਰ ਤੇ ਸਾਰੀ ਰਸਮ ਕਰਕੇ ਸ਼ਾਗਿਰਦ ਬਣੇ ਜਾਂ ਨਹੀਂ?
ਨਹੀਂ, ਉਹਨਾਂ ਨੇ ਮਨ੍ਹਾ ਕਰਤਾ।
ਅੱਛਾ, ਉਹਨਾਂ ਨੇ ਮਨ੍ਹਾ ਕਰਤਾ।
ਕਹਿੰਦਾ ਇਹ ਫਾਰਮੈਲਟੀਆਂ ਦੀ ਲੋੜ ਨਹੀਂ ਹੈ ਘੁਮਾਣ।
ਅੱਛਾ।
ਵੀ ਮਤਲਬ ਕਿ ਤੂੰ ਚੰਗੀ ਗੀਤਕਾਰੀ ਕਰੇ, ਮੇਰੇ ਵਾਸਤੇ ਉਹੀ ਉਸਤਾਦੀ ਬਹੁਤ ਹੈ।
ਕਿਆ ਬਾਤ ਹੈ। ਇਹ ਇਸ ਗੱਲੋਂ ਮੈਂ ਉਹਨਾਂ ਦਾ ਇਹ ਸਿਫਤ ਸੁਣੀ ਆ। ਉਹਨਾਂ ਦੇ ਇੱਕ ਹੋਰ ਵੀ ਰਸਮੀ ਤੌਰ ਤੇ ਸ਼ਾਗਿਰਦ ਆ ਭੋਲਾ ਜਰਗ ਵਾਲਾ, ਉਹਨਾਂ ਵੀ ਗੱਲ ਦੱਸੀ ਵੀ ਮੈਨੂੰ ਨਹੀਂ ਸੀ ਉਹ ਸ਼ਾਗਿਰਦ ਬਣਾਉਂਦੇ। ਮੈਂ ਕਿਤੇ ਜ਼ਿੱਦ ਕੀਤੀ ਵੀ ਨਹੀਂ ਉਸਤਾਦ ਜੀ, ਵੈਸੇ ਦੱਸਦੇ ਸੀ ਸਾਰਾ ਗੁਰ ਦੱਸਦੇ ਸੀਗੇ ਤੇ ਨਾਲ ਗੱਲਬਾਤ ਕਰਦੇ ਸੀ, ਸਮਝਾਉਂਦੇ ਰਹਿੰਦੇ ਸੀ। ਉਹ ਉਹਨਾਂ ਦਾ ਪਿੰਡ ਦਾ ਨੇੜੇ ਸੀ ਜਰਗ।
ਹਾਂ, ਨੇੜੇ ਸੀ।
ਉਹਨਾਂ ਦੇ। ਤੇ ਉਹ ਕਹਿੰਦੇ ਵੀ ਮੈਂ ਵੀ ਫਿਰ ਜ਼ਿੱਦ ਕੀਤੀ ਵੀ ਨਹੀਂ, ਮੈਨੂੰ ਤੁਸੀਂ ਸ਼ਾਗਿਰਦ ਬਣਾਓ। ਫਿਰ ਕਹਿੰਦੇ ਬਕਾਇਦਾ ਰਸਮ ਕੀਤੀ ਉਹਨਾਂ ਵੀ, ਆਂਹਦੇ ਚਲ ਜੇ ਤੂੰ ਜ਼ਿੱਦ ਕਰਦਾ ਚੱਲ ਠੀਕ ਹੈ ਯਾਰ।
ਇਹਨਾਂ ਦਾ ਮੇਲ ਵੀ ਇਹਨਾਂ ਦੇ ਭਤੀਜੇ ਨੇ ਕਰਾਇਆ ਸੀ, ਮੇਰੇ ਨਾਲ ਆਰਮੀ ਸੀਗਾ ਉਹਦਾ ਭਤੀਜਾ ਜੋਰਾ ਗਿੱਲ।
ਅੱਛਾ ਜੀ।
ਤੇ ਉਹੀ ਆ ਮੈਨੂੰ ਲੈ ਕੇ ਗਏ ਸੀ ਆਪਣੇ ਚਾਚਾ ਜੀ ਕੋਲ। ਉੱਥੋਂ ਬਸ ਇੱਕੇ ਗੱਲ ਮੈਂ ਪਹਿਲਾਂ ਵੀ ਦੱਸਿਆ।
ਹਾਂਜੀ।
ਮੈਨੂੰ ਕਹਿੰਦਾ ਗੀਤਕਾਰ ਬਣਨਾ ਹੈ? ਮੈਂ ਕਿਹਾ ਜੀ।
ਹਾਂਜੀ।
ਕੀ ਖੱਟੇਗਾ?
ਅੱਛਾ ਜੀ।
ਇੱਕੇ ਗੱਲ ਸੀ।
ਠੀਕ ਹੈ।
ਕੀ ਖੱਟੇਗਾ?
ਹਾਂਜੀ।
ਮੈਂ ਜੀ ਖੱਟਣਾ ਕੁਛ ਨਹੀਂ, ਇੱਕ ਸ਼ੌਕ ਹੈ। ਕਹਿੰਦਾ ਠੀਕ ਹੈ ਫਿਰ।
ਅੱਛਾ।
ਮੈਂ ਫਿਰ ਉੱਥੋਂ ਉਹਨਾਂ ਨੇ ਮੈਨੂੰ ਬਰੀਕੀਆਂ ਦੱਸੀਆਂ ਕਾਫੀ। ਅਸੀਂ ਪੰਜ ਸੱਤ ਮੀਟਿੰਗਾਂ ਹੋਈਆਂ, ਫਿਰ ਇਕੱਲੇ ਵੀ ਅਸੀਂ ਮਿਲਦੇ ਰਹੇ ਨਜ਼ੀਰ ਮੁਹੰਮਦ ਨਾਲ, ਅਸੀਂ ਜੌੜੇ ਪੁਲਾਂ ਤੇ ਵੀ ਬੈਠੇ ਆਂ, ਮਿਲੇ ਆਂ ਉੱਥੇ।
ਠੀਕ ਹੈ।
ਤੇ ਉਹ ਯਾਦਾਂ ਹੀ ਨੇ, ਹੁਣ ਇੱਥੇ ਦੁਨੀਆ ਤੇ ਨਹੀਂ ਰਹੇ, ਲੇਕਿਨ ਬਹੁਤਾ ਮੇਲ ਬਾਅਦ ਚ ਅਸੀਂ ਵੀ ਆਪਣੇ ਕੰਮਾਂ ਕਾਰਾਂ ਚ ਰੁੱਝ ਗਏ, ਫਿਰ ਫੋਨ ਨੰਬਰ ਵਗੈਰਾ ਨਹੀਂ ਸੀਗੇ।
ਤੇ ਨੌਕਰੀ ਸੀਗੀ ਨਾਲ, ਬਿਜ਼ੀ ਰਹੇ, ਦੂਰ ਰਹੇ।
ਦੂਰ ਰਹੇ। ਫਿਰ ਇਸ ਕਰਕੇ ਥੋੜ੍ਹਾ ਗੈਪ ਹੋ ਗਿਆ, ਉਸ ਤੋਂ ਬਾਅਦ ਅਕਾਲ ਚਲਾਣਾ ਹੀ ਕਰ ਗਏ।
ਹਾਂ, ਅਕਾਲ ਚਲਾਣਾ ਕਰਕੇ ਉਹ। ਅੱਛਾ, ਇਹ ਆਰਮੀ ਦੇ ਵਿੱਚ ਤੁਸੀਂ ਜਦੋਂ ਚਲੇ ਗਏ ਪੜ੍ਹਾਈ ਕਰਨ ਤੋਂ ਬਾਅਦ, ਤੇ اوتھے فیر ਨਾਲ ਨਾਲ ਲਿਖਦੇ ਰਹੇ۔ ਤੁਸੀਂ ਦੱਸਿਆ ਵੀ ਆਰਮੀ 'ਚ ਉਹਨਾਂ ਦਾ ਭਤੀਜਾ ਸੀ ਗਿੱਲ ਸਾਹਿਬ ਦਾ, ਉਹ ਵੀ ਫਿਰ ਤਾਂ ਹੀ ਉੱਥੇ ਤੁਹਾਡੀ ਗੱਲ ਅੱਛਾ ਜੀ।
ਉੱਥੋਂ ਅਸੀਂ ਬਦਲੀ ਹੋ ਗਏ ਫਿਰ। ਅਸੀਂ ਬਦਲੀ ਹੋ ਕੇ ਮੈਂ ਹੋਰ ਕਿਤੇ ਚਲਾ ਗਿਆ ਤੇ ਅਸਲ 'ਚ ਜਦੋਂ ਉਹ ਫਿਰ ਗੀਤ ਗਾਉਂਦੇ ਸੀ, ਫਿਰ ਮੈਂ ਆਰਮੀ ਦੇ ਵਿੱਚ ਜਿਹੜੇ ਪ੍ਰੋਗਰਾਮ ਚੱਲਦੇ ਸੀਗੇ, ਹਾਂਜੀ। ਰੇਸ ਗੜੇ ਚੱਲਦੇ ਸਾਡੇ, ਹੋਰ ਫੰਕਸ਼ਨ ਚੱਲਦੇ, ਫਿਰ ਉਹਨਾਂ 'ਚ ਪਾਰਟੀਸਿਪੇਟ ਸ਼ੁਰੂ ਕਰਤਾ।
ਅੱਛਾ, ਅੱਛਾ, ਅੱਛਾ।
ਤੇ ਉੱਥੇ ਆਪਣੀ ਗੀਤਕਾਰੀ, ਜਿਵੇਂ ਮਾਹੌਲ ਹੁੰਦਾ ਵੀ ਉੱਥੇ ਦਾ ਮਾਹੌਲ ਜਿਵੇਂ ਆਪਣੇ ਪਿੰਡ ਦਾ ਮਾਹੌਲ ਹੁੰਦਾ, ਫਿਰ ਉੱਥੇ ਰੈਜੀਮੈਂਟਾਂ ਦਾ ਮਾਹੌਲ ਹੁੰਦਾ, ਉਹ ਦੇਖ ਕੇ ਗੀਤਕਾਰੀ ਕਰਨੀ, ਜਿਵੇਂ ਕਾਮੇਡੀ 'ਚ ਲੈ ਲਓ, ਹਾਂਜੀ। ਜਾਂ ਵੈਸੇ ਅਸਲੀ 'ਚ ਲੈ ਲਓ। ਜੀ। ਫਿਰ ਉਹ ਗੱਲਾਂ ਨੇ ਮਤਲਬ ਕਿ ਅੱਗੇ ਤੋਰਿਆ ਸਾਨੂੰ ਫਿਰ। ਅੱਛਾ। ਨਾਲੇ ਫਿਰ ਲੁਧਿਆਣੇ ਵੀ ਛੁੱਟੀ ਆ ਕੇ ਜਾਂਦੇ ਸੀਗੇ, ਨਾਲੇ ਫਿਰ ਉੱਥੇ ਸਟੇਜਾਂ ਤੇ ਪਰਫਾਰਮ ਕਰਨਾ ਸ਼ੁਰੂ ਕਰਤਾ ਫਿਰ।
ਠੀਕ ਆ। ਤੇ ਪਹਿਲਾ ਗੀਤ ਰਿਕਾਰਡ ਹੋਣ ਦਾ ਸਬੱਬ ਕਿੱਦਾਂ ਬਣਦਾ ਜੀ?
ਅਸੀਂ ਲੁਧਿਆਣੇ ਸੀ।
ਅੱਛਾ ਜੀ।
ਤੇ ਆਹ ਆਪਣੇ ਦੋਸਤ ਸ਼ੁਭਕਰਨ ਨੇ, ਜੀਜਾ ਜੀ ਨੇ ਬੜੀ ਐਫਰਟ ਕੀਤੀ ਇਸ ਚੀਜ਼ ਦੀ, ਸੁਰਿੰਦਰਪਾਲ ਬੱਬੀ ਤੇ ਸੁਸ਼ਮਾ ਨੂੰ ਮਿਲਾਇਆ ਸਾਨੂੰ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹਨਾਂ ਦਾ LP record ਆ ਰਿਹਾ ਸੀਗਾ, ਉਹਦੇ 'ਚ ਚਾਰ ਗੀਤ ਇਹਨਾਂ ਦੇ ਸੀ ਤੇ ਦੋਵਾਂ ਦੇ ਚਾਰ ਚਾਰ ਹੋਰ ਸੀ
ਹੋਰ ਸੀ, ਸ਼ਮੀਮ ਸੋਮਾ, ਊਸ਼ਾ ਕਿਰਨ।
ਊਸ਼ਾ ਕਿਰਨ।
ਦਾਰੀ ਰਾਮ ਲਖੀਆ ਵੀ ਸੀ ਵਿੱਚ।
ਹੈ ਸੀ।
ਹਾਂਜੀ, ਹਾਂਜੀ।
ਤੇ ਉਹਨਾਂ ਨੇ ਫਿਰ ਜਦੋਂ ਇਹ ਗੀਤ ਦਿਖਾਏ, ਉਹਨੇ ਪਸੰਦ ਬਹੁਤ ਆਏ ਗੀਤ ਇਹ। ਅੱਛਾ ਜੀ। ਇੱਕ ਲਾਟਰੀ ਦੇਖ ਲਵਾਂ, ਫਿਰ ਹੱਥ ਕੰਨਾਂ ਨੂੰ ਲਾ ਲਓ।
ਠੀਕ ਹੈ ਜੀ।
ਗਾਏ ਵੀ ਬਹੁਤ ਵਧੀਆ। ਤੇ ਦੂਜਾ ਸੀਗਾ ਇਹ ਆਪਣਾ ਪੀ ਲਾਂ ਤੇਰਾ ਡੱਟ ਖੋਲ੍ਹ ਕੇ, ਏਦਾਂ ਸੀ ਗੀਤ।
ਹਾਂਜੀ, ਹਾਂਜੀ, ਹਾਂ, ਹੈਗਾ।
ਤੇ ਉਹ ਕੀਤਾ, ਫਿਰ ਨਾਲ ਦੀ ਨਾਲ
ਸ਼ਰਾਬ ਦੀਆਂ ਬੋਤਲੇ, ਹਾਂਜੀ, ਪੀ ਲਾਂ ਤੇਰਾ ਡੱਟ ਖੋਲ੍ਹ ਕੇ।
ਨਾਲ ਦੀ ਨਾਲ ਪਿਆਰਾ ਸਿੰਘ ਪੰਛੀ ਗੁਰਿੰਦਰ ਕੌਰ ਨਾਲ ਮੇਲ ਹੋ ਗਿਆ।
ਅੱਛਾ, ਉੱਥੇ ਹੀ?
ਹਾਂਜੀ। ਉਹਨਾਂ ਨੇ ਫਿਰ ਦੋ ਗੀਤ ਉਹਨਾਂ ਨੇ ਕਰਵਾਏ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਕੰਮ ਚੱਲੀ ਗਿਆ ਹੌਲੀ ਹੌਲੀ, ਫਿਰ ਸੁਰਿੰਦਰ ਕਾਲਾ, ਬੀਬੀ ਚੰਦਾ ਜੀ ਨੇ ਕਰਾਏ। ਫਿਰ ਆਰਮੀ 'ਚ ਹੋਣ ਦੇ ਨਾਤੇ ਫਿਰ ਥੋੜ੍ਹਾ ਥੋੜ੍ਹਾ ਗੈਪ ਜਿਹਾ ਪੈ ਗਿਆ, ਲੇਕਿਨ ਫਿਰ ਜਦੋਂ ਚੰਡੀਗੜ੍ਹ ਪੁਲਿਸ 'ਚ ਆਏ, ਫਿਰ ਜ਼ਿਆਦਾ ਵਧਿਆ।
ਪਿਆਰਾ ਸਿੰਘ, ਸੌਰੀ, ਪਿਆਰਾ ਸਿੰਘ ਪੰਛੀ ਹੋਰਾਂ ਦਾ ਗੀਤ LP record ਦੇ ਵਿੱਚ ਜਿਹੜਾ ਉਹਨਾਂ ਦਾ ਆਇਆ, ਉਹਦੇ ਹੀ ਸੀਗੇ।
ਹਾਂਜੀ, ਹਾਂਜੀ, ਹਾਂਜੀ।
ਇੱਕ ਸੀਗਾ ਰਹਿਨੀ ਆਂ ਹਵਾਈ ਕਿਸ ਕਰਦੀ, ਇਹ ਵੀ ਤੁਹਾਡਾ ਹੈ ਨਾ?
ਇਹ ਮੇਰਾ ਤਰਸ ਬੇਗਾਨੀ ਧੀ ਦਾ।
ਇੱਕ ਤਰਸ ਬੇਗਾਨੀ, ਦੋ ਗੀਤ ਸੀ ਇਹ ਤੁਹਾਡੇ ਨਾਲ?
ਹਾਂ, ਦੋ ਗੀਤ ਸੀ।
ਠੀਕ ਹੈ ਜੀ, ਠੀਕ ਆ। ਅੱਛਾ, ਫਿਰ ਉਹ ਜਦੋਂ ਰਿਕਾਰਡ ਹੋ ਗਏ ਤੇ LP ਰਿਕਾਰਡਾਂ ਦੇ ਵਿੱਚ ਆ ਗਏ, ਫਿਰ ਤੇ ਖੁਸ਼ੀ ਦੀ ਹੱਦ ਨਹੀਂ ਰਹੀ ਹੋਣੀ।
ਨਹੀਂ, ਖੁਸ਼ੀ ਤਾਂ ਬਹੁਤ ਹੁੰਦੀ ਹੈ, ਲੇਕਿਨ ਗੱਲ ਪਤਾ ਕੀ ਹੋਇਆ ਕਿ ਅਸੀਂ ਆਰਮੀ 'ਚ ਜੌਬ ਕਰਦੇ ਸੀਗੇ।
ਹਾਂਜੀ।
ਪਿੰਡ ਦਾ ਬਹੁਤ ਘੱਟ ਆਉਣਾ ਜਾਣਾ ਸੀ, ਇੱਕ ਦੋ ਮਹੀਨੇ ਆਏ ਤਾਂ ਚਲੇ ਗਏ।
ਛੁੱਟੀ ਆਏ ਚਲੇ ਗਏ।
ਤੇ ਉਹੀ ਖੁਸ਼ੀ ਦਾ ਉੱਥੇ ਅਸੀਂ ਫਿਰ ਉੱਥੇ ਇੰਜੋਏ ਜ਼ਿਆਦਾ ਕਰਦੇ ਸੀਗੇ ਵੀ ਹਾਂ, ਮੇਰੇ ਆਏ ਹੋਏ, ਉੱਥੇ ਕੈਸਟਾਂ ਵੱਜਦੀਆਂ ਸੀਗੀਆਂ, ਔਰ ਤਵਿਆਂ 'ਚ ਦਿਖਾਉਂਦੇ ਸੀ ਅਸੀਂ। ਜੀ। ਕੋਈ ਫੋਟੋ ਤਾਂ ਖਿੱਚਦੇ ਨਹੀਂ ਅੱਜ ਕੱਲ੍ਹ, ਕੈਮਰੇ 'ਚ ਫਿਰਦਾ, ਉਦੋਂ ਵੈਸੇ ਦੱਸਦੇ ਹੁੰਦੇ ਸੀ ਵੀ ਹਾਂ, ਮੇਰਾ ਗੀਤ ਆਇਆ।
ਉਹ ਏਦਾਂ ਜਾਂ ਫਿਰ ਅਗਲੇ ਨੇ ਸੁਣ ਲੈਣਾ।
ਸੁਣ ਲੈਣਾ।
ਫਿਰ ਅੱਛਾ, ਪਿੰਡ ਦਾ ਜ਼ਿਕਰ ਹੋਇਆ ਜੀ, 2 ਮਹੀਨੇ ਪਿੰਡ ਆਉਂਦੇ ਸੀ, ਛੁੱਟੀ ਆਉਂਦੇ ਸੀ। ਸਾਡੇ ਚੈਨਲ ਦੇ ਦਰਸ਼ਕਾਂ ਨੂੰ ਆਪਣਾ ਪਿੰਡ ਦੱਸ ਦਿਓ, ਕਿਉਂਕਿ ਉਹ ਕਈ ਵਾਰੀ ਥੱਲੇ ਲਿਖਦੇ ਯਾਰ ਐਡਰੈਸ ਤੇ ਪੁੱਛਦੇ ਨਹੀਂ ਤੁਸੀਂ।
ਮੇਰਾ ਪਿੰਡ ਜੀ ਰਾਜਪੁਰਾ ਪਟਿਆਲਾ ਰੋਡ ਤੋਂ ਜੀ ਸੈਂਟਰ ਜਿਹੇ 'ਚ ਹੈ ਔਰ 2 ਕਿਲੋਮੀਟਰ ਹਟਵਾਂ ਹੈ ਪਿੰਡ ਘੁਮਾਣਾ ਮੇਰਾ।
ਘੁਮਾਣਾ।
ਸਾਡੇ ਪਿੰਡ ਦਾ ਗੋਤ ਘੁਮਾਣ ਹੈ ਤੇ ਉਸੇ ਨਾਂ ਤੇ ਸਾਡਾ ਪਿੰਡ ਘੁਮਾਣਾ ਪਿਆ ਸੀ। ਜੀ। ਤੇ ਜ਼ਿਲ੍ਹਾ ਪਟਿਆਲਾ ਲੱਗਦਾ ਉਹਨੂੰ। ਜੀ। ਤੇ ਅੱਜ ਕੱਲ੍ਹ ਮੈਂ ਤਾਂ ਇੱਥੇ ਜ਼ੀਰਕਪੁਰ ਸ਼ਿਫਟ ਹੋ ਗਿਆ ਸੀ ਜਦੋਂ ਮੈਂ ਚੰਡੀਗੜ੍ਹ ਪੁਲਿਸ 'ਚ ਆਇਆ। ਜੀ। ਕਿਉਂਕਿ ਬੱਚਿਆਂ ਦੀ ਪੜ੍ਹਾਈ ਤੇ ਹੋਰ ਆਉਣ ਜਾਣ ਦਾ ਬਹੁਤ ਔਖਾ ਸੀਗਾ। ਜੀ। ਤੇ ਇਸ ਕਰਕੇ ਮੇਰਾ ਟਿਕਾਣਾ ਇੱਥੇ ਬਣ ਗਿਆ।
ਠੀਕ ਹੈ ਜੀ।
ਪਰਿਵਾਰ ਬਾਰੇ ਥੋੜ੍ਹਾ ਦੱਸ ਦਿਓ, ਬੱਚਿਆਂ ਦਾ ਜ਼ਿਕਰ ਕੀਤਾ ਤੁਸੀਂ, ਕਿੰਨੇ ਬੱਚੇ, ਕਿੱਥੇ ਕਿੱਥੇ ਸੈੱਟ ਨੇ?
ਬੱਚੇ, ਵੱਡਾ ਮੁੰਡਾ ਸਿਵਲ ਸੈਕਟਰੀਏਟ ਪੰਜਾਬ ਸੀਨੀਅਰ ਅਸਿਸਟੈਂਟ ਹੈ।
ਜੀ। ਅੱਛਾ ਜੀ।
ਨੂੰਹ ਮੇਰੀ ਪੀਏ ਹੈ, ਸੌਰੀ, ਆਪਣਾ ਪੀਏ ਹੈ। ਔਰ ਛੋਟਾ ਮੁੰਡਾ ਮੇਰਾ ਕੈਨੇਡਾ ਤੇ ਛੋਟੀ ਨੂੰਹ ਉੱਥੇ ਹੈ, ਦੋਨੋਂ ਹੈ।
ਉਹ ਉੱਥੇ ਨੇ।
ਹਾਂਜੀ।
ਠੀਕ ਹੈ ਜੀ। ਅੱਛਾ, ਆਰਮੀ ਤੋਂ ਬਾਅਦ ਤੁਸੀਂ ਚੰਡੀਗੜ੍ਹ ਪੁਲਿਸ 'ਚ ਆਉਂਦੇ ਜੇ, ਜ਼ਿਕਰ ਕੀਤਾ ਤੁਸੀਂ, ਉਹ ਵੀ ਦੱਸ ਦਿਓ ਫਿਰ ਉਹ ਕਿੱਦਾਂ ਆ ਗਏ ਆਰਮੀ ਤੋਂ, ਕਿੰਨੇ ਕੁ ਦੇਰ ਬਾਅਦ ਭਰਤੀ ਹੋ ਗਏ, ਕਿੰਨੇ ਕੁ ਸਾਲ ਸਰਵਿਸ ਕੀਤੀ, ਇੱਥੇ ਵਾਲੀ ਗੀਤਕਾਰੀ ਫਿਰ ਕਿੱਦਾਂ ਲੋਕਲ ਲੈਵਲ ਤੇ ਸ਼ੁਰੂ ਹੋਈ ਆ ਕੇ ਚੰਡੀਗੜ੍ਹ ਦੇ ਵਿੱਚ? ਕਿਉਂਕਿ ਚੰਡੀਗੜ੍ਹ ਤੇ ਉਸ ਵੇਲੇ ਇੱਕ ਬਹੁਤ ਵੱਡੀ ਹੱਬ ਸੀ, ਅੱਜ ਵੀ ਆ, ਅੱਜ ਤਾਂ ਉਦੋਂ ਵੀ ਵੱਡੀ ਆ।
ਹਾਂਜੀ।
ਤੇ ਇੱਥੇ ਰਿਕਾਰਡਿੰਗਾਂ ਚੱਲਦੀਆਂ ਸੀ, ਸ਼ੂਟਿੰਗਾਂ ਚੱਲਦੀਆਂ ਸੀ, ਕਈ ਕੁਛ ਸੀ, ਕੰਪਨੀਆਂ ਸੀ, ਉਹ ਜ਼ਿਕਰ ਕਰ ਦਿਓ।
16 ਕੁ ਸਾਲ ਮੇਰੀ ਆਰਮੀ ਦੀ ਨੌਕਰੀ ਰਹੀ ਹੈ ਤੇ ਉਸ ਤੋਂ ਬਾਅਦ 7-8 ਮਹੀਨੇ ਵਿਹਲਾ ਰਹਿਣ ਤੋਂ ਬਾਅਦ ਫਿਰ ਮੈਨੂੰ ਚੰਡੀਗੜ੍ਹ ਪੁਲਿਸ 'ਚ ਜੌਬ ਮਿਲ ਗਈ ਸੀ।
ਅੱਛਾ ਜੀ।
ਚੰਡੀਗੜ੍ਹ ਪੁਲਿਸ 'ਚ ਜੌਬ ਮਿਲੀ ਤਾਂ ਉਸ ਤੋਂ ਬਾਅਦ ਫਿਰ ਸ਼ੁਰੂਆਤ ਹੋ ਗਈ ਇਹਨਾਂ ਦੀਆਂ ਕਲਾਕਾਰਾਂ ਨਾਲ ਮਿਲਣੀਆਂ ਦਾ। ਉਸ ਤੋਂ ਬਾਅਦ ਫਿਰ ਮੈਂ ਕੈਟਰ ਕੰਪਨੀ 'ਚ ਕਾਫੀ ਮੇਰਾ ਸਹਿਯੋਗ ਰਿਹਾ ਉੱਥੇ।
ਜੀ।
ਕਾਫੀ ਗਾਇਕਾਂ ਨੇ, ਜਿਵੇਂ ਡੋਲੀ ਸਿੰਘ ਜੀ, ਉਹਨਾਂ ਨੇ ਕਈ ਗੀਤ ਰਿਕਾਰਡ ਕਰਾਏ ਮੇਰੇ।
ਹਾਂਜੀ। ਜੀ।
ਜੱਟ ਮਚਲਾ, ਸੱਸ ਮੇਰੀ ਬੋਲੇ ਕਿਉਂ ਬੋਲੇ, ਸੁਹਾਗ, ਜੇ ਹੋਰ ਐਸੀ ਕੋਈ ਐਸਾ ਮੰਤਰ ਮਾਰ ਮੈਂ ਤੇਰੀ ਕਮਲੀ ਹੋ ਜਾਂ।
ਜੀ। ਜੀ।
ਫਿਰ ਪ੍ਰਗਟ ਭਾਗੂ, ਕੁਲਵੀਰ, ਪੰਜਾਬੀ ਮੁੰਡੇ, ਇਹਨਾਂ ਨੇ ਮੇਰੇ ਧਾਰਮਿਕ ਗੀਤ ਕਰਾਏ।
ਵਾਹ।
ਅੱਲਾ ਰਾਮ ਵਾਹਿਗੁਰੂ ਸਭ ਨੂੰ ਭੁੱਲਿਆ ਫਿਰਦਾ ਹੈ, ਸਤਨਾਮ ਬੋਲ ਵਾਹਿਗੁਰੂ ਬੋਲ, ਉਹ 'ਚ ਸੰਗੀਤ ਬਲਦੇਵ ਕਾਕੜੀ ਦਾ ਸੀਗਾ।
ਜੀ।
ਤੇ ਉੱਥੇ ਡੈਵੀ ਸਿੰਘ ਤੇ ਹਰਭਜਨ ਸ਼ੇਰਾ, ਇਹ ਸਾਰੇ ਉੱਥੇ ਟੀਮ ਸੀ ਕੰਮ ਕਰਦੀ।
ਹਾਂਜੀ, ਕੈਟਰਿੰਗ ਦੇ ਕਲਾਕਾਰ ਸੀ।
ਹਾਂਜੀ, ਫਿਰ ਮੇਰੇ ਸ਼ੁਰੂਆਤ ਹੋ ਗਈ ਹੋਰਾਂ ਨੇ ਕਲਾਕਾਰਾਂ ਨੇ, ਜਿਵੇਂ ਉਸ ਤੋਂ ਬਾਅਦ ਲੋਕਲ ਕਲਾਕਾਰਾਂ ਨੇ ਵੀ ਕਈਆਂ ਨੇ ਕਰਾਏ ਮੇਰੇ।
ਅੱਛਾ ਜੀ।
ਲੁਧਿਆਣੇ ਵੀ ਮੇਰੇ
ਨਾਮਵਰ ਨਹੀਂ ਸੀ ਨੇ, ਸਟਰਗਲਰ ਸੀਗੇ ਜਿਹੜੇ।
ਸਟਰਗਲਰ ਜਿਵੇਂ ਉੱਥੇ ਲੁਧਿਆਣੇ ਦਾ ਫਿਰ ਬੰਟੀ ਡਾਲੇਵਾਲ ਨੇ ਮੇਰੇ ਕੈਸਟਾਂ ਦੋ ਕਰਾਈਆਂ।
ਅੱਛਾ ਜੀ।
ਤੇ ਉੱਥੋਂ ਤੁਰਦਾ ਤੁਰਦਾ ਕੰਮ ਸਫ਼ਰ ਚੱਲਦਾ ਰਿਹਾ। ਕਈ ਅਣਜਾਣ ਬੰਦੇ ਵੀ ਹੈਗੇ ਜਿਹੜੇ ਸਾਡੇ ਸੰਪਰਕ 'ਚ ਟੁੱਟ ਗਏ ਜਾਂ ਰਹੇ ਹੀ ਨਹੀਂ ਹੈ।
ਜੀ ਜੀ।
ਉਹ ਵੀ ਬੰਦੇ ਜਿਨ੍ਹਾਂ ਨੇ ਰਿਕਾਰਡਿੰਗ ਕਰਾਈ ਸੀ ਹੋਰ।
ਕੁੱਲ ਕਿੰਨੇ ਗੀਤ ਹੋ ਗਏ ਜੀ ਹੁਣ ਤੱਕ?
70 ਕੁ ਗੀਤ ਤਕਰੀਬਨ ਤਕਰੀਬਨ।
70 ਗੀਤ, ਵਾਹ, ਪੌਣਾ ਸੈਂਕੜਾ ਪਹੁੰਚ ਚੱਲੀ ਗਈ।
ਹਾਂਜੀ।
ਠੀਕ ਹੈ ਜੀ। ਤੇ ਹੁਣ ਮਤਲਬ ਚੱਲਦਾ ਰਹਿੰਦਾ ਸਿਲਸਿਲਾ ਕੋਈ ਰਿਕਾਰਡਿੰਗ ਦਾ, ਕੋਈ ਲਿਖਣ ਦਾ? ਤੇ ਤੁਸੀਂ ਚਲੋ ਰੈਗੂਲਰ ਚੱਲਦਾ ਹੋਊਗਾ।
ਲਿਖਣ ਦਾ ਤਾਂ ਰੈਗੂਲਰ ਚੱਲਦਾ, ਜਿਵੇਂ ਹੁਣ ਪਿੱਛੇ ਜਿਹੇ ਤੁਸੀਂ ਆਪ ਹੀ ਸੁਣਿਆ ਹੋਣਾ ਛੜਾ ਗੀਤ ਸਤਵਿੰਦਰ ਬਿੱਟੀ ਜੀ ਨੇ ਕਰਵਾਇਆ।
ਹਾਂਜੀ।
ਬਹੁਤ ਸੋਹਣਾ ਚੱਲਿਆ।
ਬਹੁਤ ਵਧੀਆ ਗੀਤ ਆ।
ਤੇ ਬਾਕੀ ਫਿਰ ਹਰਿੰਦਰ ਸੰਧੂ ਤੇ ਅਮਨ ਧਾਲੀਵਾਲ ਨੇ ਉਹ ਵਾਹ ਵਾਹ ਨੀ ਵਿਚੋਲਣੇ, ਬਹੁਤ ਪਿਆਰਾ ਗੀਤ।
ਹਾਂਜੀ, ਚਰਚਾ 'ਚ ਰਿਹਾ ਗੀਤ, ਅਹੂਜਾ ਸਾਹਿਬ ਨੇ ਕੀਤਾ।
ਅਹੂਜਾ ਸਾਹਿਬ ਨੇ।
ਵਾਹ।
ਤੇ ਬਾਕੀ ਮੇਰੇ ਗੀਤ ਇਹ ਸੋਨੂ ਵਿਰਕ, ਉਹਦੇ ਨਾਲ ਮੇਰਾ ਬਹੁਤ ਸੰਬੰਧ ਹੈ।
ਮਟਕਾ ਚੌਂਕ ਉਹਨਾਂ ਦਾ ਮਸ਼ਹੂਰ ਗੀਤ ਹੈ।
ਮਟਕਾ ਚੌਂਕ ਹੈ, ਮਜਬੂਰੀ ਹੈ ਤੇ ਰਿਬਨ ਕਟਾਈ।
ਰਿਬਨ ਕਟਾਈ।
ਤੇ ਆਹ ਰੰਗ ਪੰਜਾਬ ਦੇ ਗੀਤ ਬਹੁਤ ਬਹੁਤ ਜ਼ਿਆਦਾ।
ਇਹ ਤਾਂ ਕਮਾਲ ਕਰਤੀ ਤੁਸੀਂ, ਕੋਈ ਪੰਜਾਬ ਦਾ ਮੇਰਾ ਖਿਆਲ ਆ ਕੋਈ ਜ਼ਿਲ੍ਹਾ, ਕੋਈ ਸ਼ਹਿਰ ਛੱਡਿਆ ਨਹੀਂ ਜਿਹੜਾ ਇਹਦੇ ਵਿੱਚ ਤੁਸੀਂ ਅਟੈਚ ਨਹੀਂ ਕੀਤਾ, ਜ਼ਿਕਰ ਨਹੀਂ ਕੀਤਾ।
ਸਾਰੇ ਜ਼ਿਲ੍ਹਿਆਂ ਦਾ ਜ਼ਿਕਰ ਹੈ। ਦੂਜੀ ਗੱਲ ਇਹ, ਸੋਨੂ ਵਿਰਕ ਦਾ ਇਹਦੇ 'ਚ ਬਹੁਤ ਤਕੜਾ ਯੋਗਦਾਨ ਹੈ।
ਅੱਛਾ ਜੀ।
ਉਹਨੇ, ਅਸੀਂ ਦੋਵੇਂ ਜੇ ਕੰਮ ਕਰਦੇ ਹਾਂ ਤਾਂ ਇਕੱਠਾ ਸੋਚ ਕੇ, ਸਲਾਹ ਕਰਕੇ ਕਰਦੇ ਹਾਂ, ਭਾਜੀ ਏਦਾਂ ਕਰ ਲਈਏ।
ਮਤਲਬ ਤੁਹਾਡੀ ਪੱਕੀ ਟੀਮ ਬਣੀ ਹੈ?
ਪੱਕੀ ਹੈ, ਪੱਕੀ ਕਹਿ ਸਕਦੇ ਤੁਸੀਂ।
ਚਲੋ ਸ਼ੁਕਰ ਹੈ ਮਾਲਕ ਦਾ, ਏਦਾਂ ਹੀ ਚੱਲਦੇ ਰਹੋ।
ਠੀਕ ਹੈ ਜੀ। ਤੇ ਜਦੋਂ ਕੈਟਰਿਕ ਜਾਂ HMV ਤੇ ਉਹ ਮਿਹਨਤਾਨੇ ਦਾ ਜ਼ਿਕਰ ਚੱਲਦਾ ਹੁੰਦਾ, ਰਾਇਲਟੀ ਵਗੈਰਾ ਦਾ, ਉਹ ਫਿਰ ਕਦੀ ਕਦੀ ਆ ਜਾਂਦਾ ਸੀ, ਥੋੜ੍ਹਾ ਬਹੁਤਾ ਮਿਲਦਾ ਰਿਹਾ ਜਾਂ ਕਿੱਦਾਂ?
ਹਾਂਜੀ।
ਅੱਛਾ ਜੀ।
ਅਸਲ 'ਚ ਪਹਿਲਾਂ HMV ਤੋਂ ਸਾਨੂੰ ਜਿੰਨੇ ਤਵੇ ਆਏ ਸੀ, ਉਹਨਾਂ ਦੇ ਵੀ ਸਾਨੂੰ ਰਾਇਲਟੀ ਆਈ ਸੀ।
ਅੱਛਾ ਜੀ।
ਬਕਾਇਦਾ।
ਵਾਹ।
ਪਿੰਡ।
ਠੀਕ ਆ।
ਉਸ ਤੋਂ ਬਾਅਦ ਜਿਹੜੇ ਹੁਣ ਕੈਟਰਿਕ ਵਗੈਰਾ 'ਚ ਆਏ ਸੀ, ਇਹਨਾਂ ਦੀ ਰਾਇਲਟੀ ਨਹੀਂ ਮਿਲੀ।
ਅੱਛਾ ਜੀ।
ਤੇ ਉਦੋਂ ਬਾਅਦ ਕੀ ਹੋਇਆ ਕਿ ਮੈਂ 17 ਸੈਕਟਰ 'ਚ ਅਸੀਂ ਇਹ ਫਿਲਮ ਭੋਲਾ 009 ਦਾ ਮੈਂ ਗੀਤ ਲਿਖ ਰਿਹਾ ਸੀ ਉੱਥੇ।
ਭੋਲਾ 009।
ਯੋਗਰਾਜ ਦੀ ਸੀ ਗੀਤ ਸੀ।
ਅੱਛਾ ਜੀ।
ਕਾਮੇਡੀ ਕੀਤੀ ਉਹਨਾਂ ਨੇ।
ਸ਼ਮਾਰੂ ਨੇ ਰਿਲੀਜ਼ ਕੀਤੀ।
ਸ਼ਮਾਰੂ ਨੇ।
ਜੀ, ਜੀ, ਜੀ।
ਤੇ ਉੱਥੇ ਮੈਂ ਗੀਤ ਪੂਰਾ ਕਰ ਰਿਹਾ ਸੀ, ਉੱਥੇ ਇੱਕ ਬੰਦਾ ਆਇਆ, ਬੰਬੇ ਦਾ ਸੀਗਾ।
ਹਾਂਜੀ।
ਮੈਨੂੰ ਕਹਿੰਦੇ, "ਭਾਜੀ, ਕਿ ਤੁਸੀਂ ਰਜਿਸਟ੍ਰੇਸ਼ਨ ਕੀਤੀ ਹੋਈ ਤੁਸੀਂ ਉੱਥੇ IPRS ਨਾਲ?"
ਅੱਛਾ ਜੀ।
ਮੈਂ ਕਿਹਾ, "ਨਹੀਂ।"
ਹਾਂਜੀ।
ਉਹ ਕਹਿੰਦੇ, "ਫੋਟੋ ਪਈ ਹੈ ਕੋਈ?" ਫੋਟੋ ਲੈ ਲਈ। ਹਾਂ। ਫੋਟੋ ਲੈ ਕੇ ਉਸੇ ਨਾਲ ਨਾਲ ਫਾਰਮ ਭਰ ਕੇ ਮੈਨੂੰ ਉੱਥੇ ਰਜਿਸਟ੍ਰੇਸ਼ਨ ਕਰਵਾ ਤੀ।
ਅੱਛਾ ਜੀ।
IPRS ਦਾ ਮੈਂ ਪੱਕਾ ਮੈਂਬਰ ਹਾਂ।
IPRS ਦੇ ਤੁਸੀਂ ਮੈਂਬਰ ਹੋ?
ਮੈਂਬਰ ਹਾਂ।
ਇਹ ਕਦੋਂ ਬਣ ਗਏ ਤੁਸੀਂ?
ਇਹ ਤਾਂ ਬਹੁਤ ਟਾਈਮ ਹੋ ਗਿਆ, ਇਹ ਮੇਰੇ ਖਿਆਲ 2000 ਤੇ ਤਕਰੀਬਨ ਬਣ ਗਿਆ ਸੀ ਮੈਂ।
ਬੱਲੇ ਬੱਲੇ, 25 ਸਾਲ ਪਹਿਲਾਂ ਹੀ।
ਹਾਂਜੀ।
ਉਹ ਆਹੋ, ਤੇ ਬਹੁਤੇ ਗੀਤਕਾਰ ਅੱਜ ਤੱਕ ਨਹੀਂ ਬਣੇ। ਚਲੋ ਕਈਆਂ ਦੇ ਨਹੀਂ ਉਹਨਾਂ ਨੂੰ ਗੱਲਬਾਤ ਦਾ ਪਤਾ ਲੱਗਦਾ, ਉਹਨਾਂ ਤੱਕ ਨਹੀਂ ਪਹੁੰਚ, ਮਤਲਬ ਪਹੁੰਚਦੀ ਗੱਲਬਾਤ।
ਹਾਂਜੀ।
ਤੇ ਅੱਜ ਜਿਹੜਾ ਉਹ ਬੜਾ ਰੌਲਾ ਪੈ ਰਿਹਾ ਵੀ IPRS ਦੇ ਮੈਂਬਰ ਬਣੋ ਸਾਰੇ ਗੀਤਕਾਰ। ਮੇਲਾ ਵੀ ਹੋਇਆ ਲੁਧਿਆਣੇ ਪਿੱਛੇ ਪੱਟੀ ਪੜੀ ਵਾਲਾ, ਘੁਮਾਣ ਸਾਹਿਬ ਹੋਣਾਂ ਨੇ ਕੀਤਾ, ਸਾਰੀ ਟੀਮ ਉਹਨਾਂ ਦੇ ਨਾਲ, ਸੁਨੀਲਾ ਸਾਹਿਬ, ਪਾਲੀ ਜੀ, ਅਮਨ ਫੁੱਲਾਂ ਵਾਲਾ ਹੋਣੀ ਸਾਡੇ ਮਿੱਤਰ, ਉਹਨਾਂ ਨੇ ਉੱਥੇ ਇਕੱਠ ਕਰਕੇ ਤੇ ਸਾਰਾ ਉਹ ਜਾਣਕਾਰੀ ਜਿਹੜੀ ਗੀਤਕਾਰਾਂ ਤੱਕ ਪਹੁੰਚਾਈ, ਉਹਨਾਂ ਨੂੰ ਜਾਗਰੂਕ ਕਰਾਇਆ ਤੇ ਉਹ ਬਣ ਵੀ ਰਹੇ ਆ। ਖੈਰ, ਤੇ ਤੁਸੀਂ ਤੇ ਇਹ ਮਾਰਕਾ ਕਾਫੀ ਪਹਿਲਾਂ ਮਾਰ ਗਏ।
ਹਾਂ, ਮੈਨੂੰ ਬਕਾਇਦਾ IPRS ਤੋਂ ਕਾਫੀ ਰਾਇਲਟੀ ਆਉਂਦੀ ਰਹੀ ਹੈ।
ਅੱਛਾ, ਆਉਂਦੀ ਤੇ ਹੁਣ ਨਹੀਂ ਆਉਂਦੀ?
ਹਰ ਸਾਲ ਹੀ। ਹੁਣ ਨਾ ਪਿਛਲੇ ਸਾਲ ਤੋਂ ਪਤਾ ਨਹੀਂ ਕੀ ਗੱਲ, ਕੋਈ ਜਾਂ ਤਾਂ ਟੈਕਨੀਕਲ ਕੋਈ ਪ੍ਰੋਬਲਮ ਹੈ।
ਆਉਂਦੀ ਰਹੀ ਹੈ। ਜੀ।
ਉਹ ਮੈਂ ਅਸਲ ਰੀਫਰੈਸ਼ ਕਰਨਾ ਚਾਹੁੰਦਾ, ਉੱਥੋਂ ਫੋਨ ਕਰਕੇ ਕਰੂੰਗਾ ਮੈਂ। ਹਾਂਜੀ, ਲੇਕਿਨ ਉਹ ਕਦੇ ਹੱਕ ਨਹੀਂ ਰੱਖਦੇ ਕਿਸੇ ਦਾ, ਕਿਉਂਕਿ ਹੁਣ ਉਹ ਤੋਂ ਬਾਅਦ ਤਾਂ ਮੇਰੇ ਗੀਤ ਬਹੁਤ ਰਿਕਾਰਡ ਹੋ ਗਏ।
ਆਹ, ਉਹ ਸਾਰੀ ਡਿਟੇਲ ਜਿਹੜੀ
ਡਿਟੇਲ ਚ ਆਉਣੀ, ਡੋਲੀ ਸਿੰਘ ਦੀ ਹੋ ਗਏ, ਬਿੱਟੀ ਜੀ ਦਾ ਹੋ ਗਿਆ, ਹਰਿੰਦਰ ਸੰਧੂ ਦਾ ਹੋ ਗਿਆ, ਇਹ ਆਪਣਾ ਸੋਨੂ ਵਿਰਕ ਦੇ ਤਿੰਨ ਚਾਰ ਹੋ ਗਏ।
ਜੀ। ਜੀ, ਜੀ, ਜੀ।
ਤੇ ਇਹ ਆਉਣੀ ਚਾਹੀਦੀ ਸੀ, ਹੁਣ ਪਤਾ ਨਹੀਂ ਉਹ ਕਿਉਂ, ਐਤਕੀਂ ਹੁਣ ਮੈਂ ਉਪਰਾਲਾ ਕਰੂੰਗਾ।
ਹਾਂਜੀ।
ਕਿ ਉਹ ਗੱਲ ਕੀ ਹੈ, ਕਿਉਂ ਰੋਕੀ ਗਈ ਹੈ।
ਜੀ, ਜੀ, ਜੀ।
ਹਾਲਾਂਕਿ ਮੈਥੋਂ 2 ਸਾਲ ਪਹਿਲਾਂ ਉਹਨੇ ਚੈੱਕ ਦੀ ਲਈ ਸੀ, ਕੈਂਸਲ ਚੈੱਕ ਦਾ, ਬਕਾਇਦਾ ਹੁਣ ਸਿੱਧੇ ਆਉਂਦੇ ਸੀ ਚੈੱਕ ਤਾਂ।
ਠੀਕ ਹੈ।
ਪਹਿਲਾਂ ਚੈੱਕ ਆਉਂਦਾ ਸੀ, ਹੁਣ ਸਿੱਧੇ ਅਕਾਊਂਟ 'ਚ ਆਉਂਦੇ ਸੀ, ਆਨਲਾਈਨ ਆਉਂਦੇ ਸੀ।
ਅਕਾਊਂਟ 'ਚ ਆਨਲਾਈਨ। ਠੀਕ, ਠੀਕ ਹੈ ਜੀ।
ਉਹਨਾਂ ਦਾ ਕੰਮ ਬਹੁਤ ਸਹੀ ਹੈ ਉਹਨਾਂ ਦਾ ਵੈਸੇ।
ਕੰਮ ਬਿਲਕੁਲ ਮੈਂ ਦਰੁਸਤ ਆ, ਇੱਕ ਨੰਬਰ 'ਚ ਸਿੱਧਾ।
ਹਾਂਜੀ, ਹਾਂ।
ਅੱਛਾ ਜੀ, ਵਿਚੋਲਣੇ ਗੀਤ ਹਰਿੰਦਰ ਸੰਧੂ ਹੋਰਾਂ ਦਾ ਜ਼ਿਕਰ ਕੀਤਾ ਤੁਸੀਂ ਤੇ ਅਸੀਂ ਤੇ ਉਹ ਬੜਾ ਸੁਣਦੇ ਹਾਂ ਗੀਤ। ਹਰਿੰਦਰ ਸੰਧੂ ਹੋਣੀ ਚੰਗੇ ਗੀਤਾਂ ਦੀ ਖੋਜ ਦੇ ਵਿੱਚ ਰਹਿੰਦੇ ਆ, ਉਹਨਾਂ ਨਾਲ ਰਾਬਤਾ ਕਿੱਦਾਂ ਬਣਦਾ ਜੀ?
ਉਹ ਪਾਰਖੂ ਬੜੇ ਅਸਲ 'ਚ।
ਹਾਂਜੀ, ਉਹ ਕਿਆ ਮੈਟਰ ਉਹਨਾਂ ਦਾ ਸੱਭਿਆਚਾਰ ਜੀ, ਉਹ ਅਸੀਂ
ਉਹ ਪਾਰਖੂ ਹੈ। ਮੈਂ ਇਹਨਾਂ ਨੂੰ ਕੁਦਰਤੀ ਇੱਕ ਦਿਨ ਫੋਨ ਲਾ ਲਿਆ ਇੱਥੇ ਬੈਠੇ ਬੈਠੇ ਨੇ।
ਅੱਛਾ ਜੀ।
ਉਹ ਕਹਿੰਦਾ, "ਕੌਣ ਬੋਲਦੇ?" ਮੈਂ ਕੇਸਰ ਘੁਮਾਣ ਬੋਲਦਾ ਜੀ। ਇੱਦਾਂ ਨੇ। "ਹਾਂ ਬਾਈ, ਦੱਸੋ।"
ਹਾਂਜੀ।
ਮੈਂ, "ਬਾਈ, ਗੀਤ ਪਿਆ ਮੇਰੇ ਕੋਲ, ਜਿਵੇਂ ਤੁਸੀਂ ਗੀਤਕਾਰੀ ਗਾਇਕੀ ਕਰਦੇ ਹੋ ਨਾ, ਤੁਹਾਡੇ ਮੁਤਾਬਕ ਦਾ।"
ਹਾਂਜੀ, ਹਾਂਜੀ।
ਫਿਰ ਮੈਂ ਗੀਤ ਸੁਣਾਤਾ।
ਅੱਛਾ ਜੀ।
ਵਾਹ ਵਾਹ ਨੀ ਵਿਚੋਲੇ ਵਾਲਾ। ਕਹਿੰਦਾ, "ਹੁਣੇ ਭੇਜ ਦਿਓ।"
ਅੱਛਾ।
ਉਹ ਮੈਂ ਭੇਜਤਾ ਤੇ ਫਿਰ ਮੇਰੇ ਖਿਆਲ ਸਾਲ ਕੁ ਪਿਆ ਰਿਹਾ ਸ਼ਾਇਦ ਉਹਨਾਂ ਕੋਲ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਉਹਨੇ ਇਕੱਠੇ ਚਾਰ ਗੀਤ ਰਿਕਾਰਡ ਕਰਾਏ ਅਹੂਜਾ ਸਾਹਿਬ ਕੋਲ।
ਜੀ।
ਮੈਂ ਗਿਆ ਸੀ ਖੁਦ, ਉਹ ਲੈ ਕੇ ਗਏ ਮੈਨੂੰ।
ਹਾਂਜੀ।
ਤੇ ਅਹੂਜਾ ਸਾਹਿਬ ਕੋਲ ਦੇਖਿਆ, ਸੁਣਿਆ, ਬਹੁਤ ਪਿਆਰਾ, ਤੁਸੀਂ ਆਪ ਹੀ ਸੁਣਿਆ ਕਿੰਨਾ ਪਿਆਰਾ ਗੀਤ ਆ ਉਹ।
ਬਿਲਕੁਲ, ਬਿਲਕੁਲ।
ਸ਼ਬਦਾਵਲੀ ਲਾ ਕੇ, ਭਾਵੇਂ ਗਾਇਕੀ ਲਾ ਲਓ, ਭਾਵੇਂ ਮਿਊਜ਼ਿਕ ਲਾ ਲਓ।
ਹਾਂਜੀ।
ਬਹੁਤ ਪਿਆਰਾ ਹੈ।
ਜ਼ਬਰਦਸਤ ਗੀਤ ਬਣਿਆ ਜੀ। ਤੇ ਇਹ ਦਿੱਲੀ ਰਿਕਾਰਡਿੰਗ ਵਗੈਰਾ ਦੇ ਨਾਲ ਕਦੀ ਗਏ ਸੀ HMV 'ਚ?
ਨਹੀਂ, ਨਹੀਂ। ਅੱਛਾ ਜੀ। ਉੱਥੇ ਕਿਉਂਕਿ ਮੇਰੀ ਜੌਬ ਦਾ ਕੰਮ ਸੀ, ਮੈਂ ਸਾਰੀ ਉਮਰ ਹੀ ਜੌਬ, 40 ਸਾਲ ਤੋਂ ਜੌਬ ਹੀ ਕੀਤੀ ਹੈ।
ਠੀਕ ਹੈ ਜੀ।
ਤੇ ਉੱਥੇ ਕਿੱਥੇ ਜਾ ਹੋਣਾ ਸੀ?
ਤੇ ਇੱਥੇ ਲੁਧਿਆਣੇ ਜਦੋਂ ਜਾਂਦੇ ਸੀ ਤੁਸੀਂ ਤੇ ਕਿਹੜੇ ਕਿਹੜੇ ਗਾਇਕਾਂ ਦੇ ਨਾਲ ਥੋੜ੍ਹਾ ਗੀਤ ਵਿਖਾਏ ਤੁਸੀਂ, ਜਾਂ ਪੰਛੀ ਸਾਹਿਬ ਦਾ ਜ਼ਿਕਰ ਕੀਤਾ ਜਾਂ ਬੱਬੀ ਹੋਣਾਂ ਨੇ ਕਰਾ ਦਿੱਤੇ, ਹੈ ਨਾ? ਹੋਰ ਵੀ ਕਈਆਂ ਨੂੰ ਮਿਲੇ?
ਸਦੀਕ ਸਾਹਿਬ ਨੂੰ ਮਿਲਿਆ ਮੈਂ।
ਅੱਛਾ, ਉਹ ਜ਼ਿਕਰ ਕਰੋ।
ਉਹ ਸਦੀਕ ਸਾਹਿਬ ਕੋਲੇ ਕੋਠੀ ਉਹਨਾਂ ਦੀ ਸੀਗੀ ਉਦੋਂ ਥੱਲੇ ਇੱਧਰ ਨੂੰ।
ਹਾਂਜੀ।
ਤੇ ਮੈਂ ਗਿਆ ਤੇ ਕੁੰਡਾ ਖੜਕਾਇਆ, ਇੱਕ ਇਹਨਾਂ ਦਾ ਗੋਰਖਾ ਸੀਗਾ।
ਹਾਂਜੀ।
ਉਹਨੇ ਕੁੰਡਾ ਖੋਲ੍ਹਿਆ, "हाँ जी, कैसे आना हुआ है?"
ਅੱਛਾ ਜੀ।
ਮੈਂ ਸਦੀਕ ਸਾਹਿਬ ਨੂੰ ਮਿਲਣਾ। "वो तो घर पे नहीं है।"
ਹਾਂਜੀ।
ਇੰਨੇ ਚ ਨੂੰ ਇਹ ਉੱਥੋਂ ਬਾਥਰੂਮ ਬਾਹਰ ਹੁੰਦੇ ਸੀ ਆਪਣੇ, ਪਹਿਲਾਂ ਜਿਵੇਂ ਰਿਵਾਜ ਹੁੰਦਾ ਸੀ।
ਹਾਂਜੀ, ਵਿਹੜੇ 'ਚ।
ਸਿਰ 'ਚ ਤੌਲੀਆ ਜਿਹਾ ਮਾਰਦੇ ਮਾਰਦੇ ਬਾਹਰ ਆ ਗਏ।
ਸਦੀਕ ਸਾਹਿਬ।
ਹਾਂ, ਕਹਿੰਦਾ, "ਕੌਣ ਹੈ ਮੁੰਡਿਆ?"
ਅੱਛਾ ਜੀ।
ਮੈਂ, "ਸਰ, ਮੈਂ ਗੀਤਕਾਰ ਇੱਕ।"
ਹਾਂ।
"ਅੰਦਰ ਆ ਜਾ।"
ਵਾਹ।
ਅੰਦਰ ਲੈ ਗਏ ਤੇ ਅੰਦਰ ਲੈ ਕੇ ਕਹਿੰਦਾ, "ਦਿਖਾ ਕੀ ਲਿਖਿਆ।"
ਅੱਛਾ ਜੀ।
ਮੈਂ ਦੇਖਿਆ, ਉਹਨੇ ਤਿੰਨ ਚਾਰ ਗੀਤਾਂ ਦੇ ਲਾਏ ਟਿੱਕ ਲਾਏ। "ਤੇਰਾ ਇਲਾਕਾ ਕਿਹੜਾ?"
ਹਾਂਜੀ।
ਮੈਂ, "ਜੀ, ਮੇਰਾ ਪਟਿਆਲਾ।"
ਪਟਿਆਲਾ।
ਕਹਿੰਦਾ, "ਯਾਰ, ਪੁਆਧੀ ਬੋਲੀ ਹੈ ਨਾ ਜਿਹੜੀ, ਉਹਦੇ ਨਾ ਗੀਤਾਂ 'ਚ ਰੜਕਦੀ ਹੈ, ਪਰ ਤੇਰਿਆਂ 'ਚ ਕਿਉਂ ਨਹੀਂ ਰੜਕਦੀ?"
ਅੱਛਾ, ਇਹ ਗੱਲ ਬੜੀ ਨੋਟ ਕਰਦੇ ਸੀ ਬਰੀਕੀ ਨਾਲ ਸਦੀਕ ਸਾਹਿਬ।
ਬਰੀਕੀ ਨਾਲ। ਮੈਂ ਕਹਿੰਦਾ, ਇਹ ਕਹਿੰਦਾ, "ਮੈਂ ਗੀਤਾਂ ਤੇ ਤੇਰੇ ਤੇ ਟਿੱਕ ਲਾਤੀ।
ਹਾਂਜੀ।
ਤੇਰਾ ਉਸਤਾਦ ਕੌਣ ਹੈ?" ਮੈਂ ਕਿਹਾ, "ਜੀ, ਗਿੱਲ ਜੱਬੂ ਮਾਜਰੇ ਵਾਲਾ।" "ਹਾਂ, ਤੂੰ ਐਂ ਕਰੀਂ, ਉਹਨਾਂ ਤੋਂ ਇਹ ਤੇ ਹੱਥ ਨਿਗਾਹ ਮਰਾ ਕੇ ਲਿਆਈਂ।"
ਇਹ ਪੰਜਾਂ ਗੀਤਾਂ ਤੇ?
ਹਾਂ।
ਅੱਛਾ।
ਤੇ ਫਿਰ ਉਹ ਅਸਲ 'ਚ ਮੈਨੂੰ ਟਾਈਮ ਨਹੀਂ ਲੱਗਿਆ, ਨਾ ਤਾਂ ਮੈਂ ਗਿੱਲ ਜੱਬੂ ਮਾਜਰੇ ਸਾਹਿਬ ਕੋਲ, ਉਸਤਾਦ ਜੀ ਕੋਲ ਜਾ ਸਕਿਆ।
ਓਹੋ।
ਤੇ ਫਿਰ ਉਹ ਇਹ ਏਦਾਂ ਹੀ ਵਿੱਚ ਰਹਿ ਗਏ। ਫਿਰ ਮੈਂ ਪੋਹਲੀ ਪੰਮੀ ਉਹਨਾਂ ਕੋਲ ਵੀ ਜਾ ਕੇ ਆਇਆ, ਬੜੇ ਰਿਸਪੈਕਟਡ ਨੇ ਉਹ।
ਜੀ।
ਇੰਨੀ ਰਿਸਪੈਕਟ ਕੀਤੀ ਉਹਨਾਂ ਨੇ, ਗੱਲਾਂ ਹੀ ਛੱਡ ਦਿਓ।
ਅੱਛਾ ਜੀ।
ਫਿਰ ਪਿਆਰਾ ਸਿੰਘ ਪੰਛੀ ਉਹਨਾਂ ਕੋਲ।
ਪੋਹਲੀ ਸਾਹਿਬ ਨੇ ਫਿਰ ਰਿਕਾਰਡ ਨਹੀਂ ਕਰਾਇਆ ਗੀਤ ਕੋਈ? ਕੀ ਚਾਂਸ?
ਰਿਕਾਰਡ ਉਹਨੇ ਗੀਤ ਸੁਣੇ, ਬਹੁਤ ਪਸੰਦ ਆਏ, ਲੇਕਿਨ ਉਹ ਕਹਿੰਦਾ ਵੀ ਮੇਰੇ ਕੋਲ LP record ਦਾ ਸਾਰਾ ਮੈਟਰ ਤਿਆਰ ਹੈ।
ਅੱਛਾ, ਅੱਛਾ, ਅੱਛਾ।
ਤੇ ਮੈਂ ਇਹਨੂੰ ਕੈਂਸਲ ਨਹੀਂ ਕਰ ਸਕਦਾ।
ਨਹੀਂ, ਉਹ ਤੇ ਫਿਰ
ਉਹਨਾਂ 'ਚ ਬਹੁਤ ਔਖਾ ਹੁੰਦਾ ਸੀ ਉਹਨਾਂ ਟਾਈਮਾਂ ਦੇ ਵਿੱਚ ਕਿਸੇ ਗੀਤਕਾਰ ਦਾ ਇੱਕ ਗੀਤ ਨਿਕਲ ਜੇ।
ਨਿਕਲ ਜੇ।
ਕਿ ਉਹ ਬੰਦਾ ਕੀ ਕਹਿੰਦਾ ਸੀ।
ਜੀ, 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 ਜੀ।
ਤੇ ਫਿਰ ਮੈਂ ਉਹਨਾਂ ਨੂੰ ਜ਼ੋਰ ਨਹੀਂ ਪਾ ਸਕਿਆ ਤੇ ਦੁਬਾਰਾ ਫਿਰ ਹੌਲੀ ਹੌਲੀ ਮੇਲ ਨਹੀਂ ਹੋਇਆ ਬਸ। ਮੈਂ ਕਿਉਂਕਿ ਜਾਣ ਦੀ ਘਾਟ ਸੀ, ਦੂਰ ਪੈਂਦਾ ਸੀ ਸਾਤੋਂ।
ਇਹ ਜਿਹੜਾ ਸਦੀਕ ਸਾਹਿਬ ਦੇ ਪੰਜਾਂ ਗੀਤਾਂ ਦਾ ਜ਼ਿਕਰ ਕੀਤਾ ਤੁਸੀਂ, ਇਹ ਕਿਤੇ ਨਾ ਕਿਤੇ ਨਾ ਰਿਕਾਰਡ ਹੋਣ ਦਾ ਕੋਈ ਆਪਣੇ ਆਪ ਨਾਲ ਸ਼ਿਕਵਾ ਕੋਈ ਉਹ ਤੇ ਰੰਜਿਸ਼ ਜਿਹਾ ਹੋਊਗਾ ਹੀ।
ਸਮੇਂ ਨੂੰ ਪਛਤਾਉਣਾ, ਕਿਉਂਕਿ ਇੱਕ ਲੀਜੈਂਡ ਬੰਦਾ ਜਿਹਦਾ ਕੋਈ ਅਸੀਂ ਤੋੜ ਹੀ ਨਹੀਂ।
ਤੋੜ ਹੀ ਨਹੀਂ।
ਉਸ ਬੰਦੇ ਦਾ ਕਮਾਲ, ਅਸੀਂ ਸਾਡੇ ਬਜ਼ੁਰਗ ਵੀ ਉਹਨਾਂ ਦੇ ਗੀਤ ਸੁਣਦੇ ਸੀ, ਅਸੀਂ ਵੀ, ਸਾਡੇ ਬੱਚੇ ਵੀ ਗਾਂਹ ਸੁਣਦੇ।
ਬਿਲਕੁਲ, ਬਿਲਕੁਲ।
ਤੇ ਮਿਆਰੀ ਗੀਤਾਂ ਦਾ ਮਤਲਬ ਕਿ ਸ਼ੌਕ ਉਹਨਾਂ ਨੂੰ ਸ਼ੁਰੂ ਤੋਂ ਰਿਹਾ। ਜੀ। ਔਰ ਮੈਨੂੰ ਬੜਾ ਪਛਤਾਵਾ ਕਿ ਇੱਕ ਗੀਤ ਤਾਂ ਹੋ ਜਾਂਦਾ ਕਿਤੇ।
ਕਿਤੇ ਪੰਜਾਂ ਨੂੰ ਇੱਕ ਹੀ ਹੋ ਜਾਂਦਾ ਤੇ ਬੜੀ ਵੱਡੀ
ਮੈਂ ਕਹਿਣ ਜੋਗਾ ਹੋ ਜਾਂਦਾ ਕਿ ਸਦੀਕ ਸਾਹਿਬ ਨੇ ਮੇਰਾ ਗੀਤ ਰਿਕਾਰਡ ਕਰਾਇਆ।
ਵਾਹ ਜੀ ਵਾਹ। ਵਕਫੇ ਤੋਂ ਬਾਅਦ ਇੱਕ ਵਾਰੀ ਫੇਰ ਦੋਸਤੋ ਤੁਹਾਡਾ ਸਵਾਗਤ ਆ। ਸਾਡਾ ਪ੍ਰੋਗਰਾਮ ਚੱਲ ਰਿਹਾ ਗੱਲਾਂ ਬਾਤਾਂ, ਤੇ ਗੱਲਾਂ ਬਾਤਾਂ ਅੱਜ ਹੋ ਰਹੀਆਂ ਸਰਦਾਰ ਕੇਸਰ ਸਿੰਘ ਘੁਮਾਣ ਸਾਹਿਬ ਦੇ ਨਾਲ, ਜਿਹੜੇ ਪ੍ਰਸਿੱਧ ਗੀਤਕਾਰ ਨੇ। ਘੁਮਾਣ ਸਾਹਿਬ, ਦੋ ਮਹਿਕਮਿਆਂ 'ਚ ਨੌਕਰੀ ਕੀਤੀ, ਸਰਵਿਸ ਜਿਹੜੀ ਉਹ ਤੁਸੀਂ ਕੀਤੀ, ਸੇਵਾਵਾਂ ਨਿਭਾਈਆਂ, ਇਹਨਾਂ ਦੋਵਾਂ ਦੇ ਵਿੱਚ ਕੀ ਅੰਤਰ ਸਮਝਦੇ ਹੋ?
ਫਰਕ ਹੈ।
ਜੀ।
ਅਸਲ 'ਚ ਆਰਮੀ ਦੀ ਨੌਕਰੀ ਸਿਰਫ ਦੇਸ਼ ਦੀ ਸੇਵਾ ਹੈ।
ਬਿਲਕੁਲ।
ਉਹ ਦੇਸ਼ ਦੇ ਲੋਕਾਂ ਵਾਸਤੇ ਸਰਹੱਦਾਂ ਤੇ ਖੜ੍ਹੇ ਆ। ਹਾਂਜੀ। ਤੇ ਪੁਲਿਸ ਦੀ ਨੌਕਰੀ ਸਿਵਲ ਨੌਕਰੀ ਹੈ ਕਿ ਜੇ ਸਿਵਲ ਨਾਲ ਵਾਹ ਪੈਂਦਾ, ਕਿਸੇ ਕ੍ਰਾਈਮ ਨੂੰ ਰੋਕਣਾ, ਜੀ। ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਜੀ। ਇਹ ਇਹਨਾਂ ਦਾ ਕੰਮ ਹੈ। ਜੀ। ਔਰ ਫਰਕ ਕੀ ਹੈ ਕਿ ਦੋਵੇਂ ਬੈਲਟ ਫੋਰਸ ਆ, ਪਰ ਬੈਲਟ 'ਚ ਫਰਕ ਹੈ। ਤੇ ਇਸ ਕਰਕੇ ਜਿਵੇਂ ਮੈਂ ਆਰਮੀ 'ਚ ਨੌਕਰੀ ਕਰਕੇ ਆਇਆ ਸੀ, ਮੈਨੂੰ ਸੌਖੀ ਲੱਗੀ। ਜੀ। ਕਿਉਂਕਿ ਇੱਥੇ ਸਿਵਲ ਨਾਲ ਵਾਹ ਸੀਗਾ, ਨਾਲੇ ਕੁਛ ਰਿਲੈਕਸੇਸ਼ਨ ਹੈਗੀ ਹੈ ਆਰਮੀ ਦੀ ਬਦੌਲਤ, ਕਿ ਅਸੀਂ ਬਾਹਰ ਰਹਿੰਦੇ ਆਰਮੀ 'ਚ ਤਾਂ, ਜੀ। ਕਦੇ 6-6 ਮਹੀਨੇ ਨਹੀਂ ਮੁੜਦੇ, ਕਦੇ 10-10 ਮਹੀਨੇ ਵੀ ਲੱਗ ਜਾਂਦੇ ਆ। ਜੀ। ਤੇ ਪਰ ਇੱਥੇ ਇਸ ਗੱਲ ਦਾ ਫਾਇਦਾ ਹੈ ਕਿ ਟਾਈਮ ਟੂ ਟਾਈਮ ਡਿਊਟੀ ਕਰਕੇ ਬੰਦਾ ਆਪਣੇ ਬੱਚਿਆਂ 'ਚ ਆ ਜਾਂਦਾ।
ਲੋਕਲ ਸੀਗੇ।
ਇਹ ਦੇਖ ਲੈਂਦਾ।
ਅੱਛਾ, ਆਰਮੀ ਦਾ ਤੁਸੀਂ ਜ਼ਿਕਰ ਕੀਤਾ ਵੀ ਮੈਂ ਉਹ ਜਿਹੜੇ ਕਲਚਰਲ ਪ੍ਰੋਗਰਾਮ ਹੁੰਦੇ ਸੀ ਵਿੱਚ ਉੱਥੇ, ਤੇ ਉਹਨਾਂ ਨੂੰ ਜੁਆਇਨ ਕੀਤਾ ਤੇ ਮੈਂ ਉੱਧਰ ਲੱਗਾ ਰਿਹਾ। ਹਾਂਜੀ। ਇਹ ਫਿਰ ਤੁਸੀਂ ਜਿੱਦਾਂ ਪੁਲਿਸ 'ਚ, ਚੰਡੀਗੜ੍ਹ ਪੁਲਿਸ 'ਚ ਵੀ ਕੀਤਾ?
ਨਹੀਂ, ਚੰਡੀਗੜ੍ਹ ਪੁਲਿਸ 'ਚ ਪ੍ਰੋਗਰਾਮ ਨਹੀਂ ਹੁੰਦੇ।
ਅੱਛਾ, ਹੁੰਦੇ ਨਹੀਂ ਏਦਾਂ ਦੇ?
ਨਹੀਂ। ਅੱਛਾ, ਚੰਡੀਗੜ੍ਹ ਦੇ ਪੁਲਿਸ ਦੇ ਵਿੱਚ ਪ੍ਰੋਗਰਾਮ ਜਿਹੜੇ ਇਹਨਾਂ ਦਾ ਮਨਾਉਂਦੇ, ਡੇ ਮੰਗਾਉਂਦੇ ਆ, ਉਹਦੇ 'ਚ ਕੋਈ ਕਲਾਕਾਰ ਵਗੈਰਾ ਜਾਂ ਕੁਛ ਏਦਾਂ ਦਾ ਹੋ ਜਾਂਦਾ ਹੈ। ਹਾਂਜੀ। ਤੇ ਇਸ ਕਰਕੇ ਇੱਥੇ ਜ਼ਿਆਦਾ ਨਹੀਂ ਕੁਛ ਕਰ ਸਕੇ ਆਪਾਂ।
ਅੱਛਾ, ਅੱਛਾ ਜੀ, ਇੱਥੇ ਨਹੀਂ। ਤੇ ਗਾਇਕ ਫੋਨ ਫਾਨ ਹੁਣ ਕਰਦੇ ਰਹਿੰਦੇ ਆ, ਗੇੜਾ ਸ਼ੇੜਾ ਮਾਰਦੇ ਰਹਿੰਦੇ ਵੀ ਗੀਤ ਚਾਹੀਦੇ ਨਵੇਂ, ਉਹਨਾਂ 'ਚ ਕੋਈ ਨਾਂ ਲੈਣਾ ਚਾਹੋਗੇ ਵੀ?
ਹਾਂ ਜੀ, ਵੈਸੇ
ਪੁੱਛਦੇ ਰਹਿੰਦੇ ਆ, ਜਾਂ ਜਿਹੜੇ ਲੈ ਗਏ ਹੁਣ ਤਾਂ ਕਰਾ ਨਹੀਂ ਰਹੇ ਛੇਤੀ, ਪਹਿਲਾਂ ਆ ਕੇ ਗੀਤ ਲੈ ਗਏ ਆ ਤੇ ਉਹ ਹੁਣ ਪਏ ਆ ਉਹਨਾਂ ਕੋਲ।
ਹਾਂ ਜੀ, ਫਿਰ ਫੋਨ ਤਾਂ ਸੋਨੂ ਵਿਰਕ ਹੀ ਕਰਦੇ। ਉਹਨਾਂ ਨੇ ਵਿਚਾਰੇ ਨੇ ਡੇਲੀ ਫੋਨ ਕਰਨਾ, ਹਾਲ ਚਾਲ ਪੁੱਛਣਾ, ਜੀ। ਜਿਵੇਂ ਬਜ਼ੁਰਗਾਂ ਨੂੰ ਪੁੱਛਦੇ ਹੁੰਦੇ ਆ। ਜੀ। ਉਹ ਬੜਾ ਦਿਲ ਨੂੰ ਸਕੂਨ ਦਿੰਦਾ ਹੈ। ਜੀ। ਜਦੋਂ ਉਹਨਾਂ ਦਾ ਅਸੀਂ ਰੰਗ ਪੰਜਾਬ ਦੇ ਕੀਤਾ ਹੈ, ਹਾਂਜੀ। ਤੇ ਉਦੋਂ ਸੱਚ ਜਾਣਿਓ ਕਿ ਜੋ ਇਹਦਾ ਐਫਰਟ ਸੀਗਾ, ਲਿਖਣ ਦਾ ਚਲੋ ਮੇਰਾ ਕੰਮ ਹੈ, ਲੇਕਿਨ ਐਫਰਟ ਇਹਦਾ ਸੀਗਾ। ਜੀ। ਫਿਰ ਦੂਜੀ ਗੱਲ, ਕਸਰ ਕੱਢਤੀ ਵੀਡੀਓ ਡਾਇਰੈਕਟਰ ਬੌਬੀ ਬਾਜਵਾ ਜੀ ਨੇ। ਹਾਂਜੀ। ਤੇ ਉਹਨੇ ਕਮਾਲ ਦੀ ਵੀਡੀਓ ਬਣਾਈ ਹੈ।
ਹਾਂ, ਬਿਲਕੁਲ।
ਤੇ ਇਸ ਕਰਕੇ ਉਹ ਸਾਰੇ ਬਹੁਤ ਲੋਕਾਂ ਨੇ ਜ਼ਿਆਦਾ ਸੁਣੀ ਹੈ। ਹੁਣ ਵੀ ਉਹਨਾਂ ਨੇ ਇੱਕ ਗੀਤ ਗਾਇਆ, ਫੌਜੀ ਰੰਗ ਹੈ ਉਹ।
ਅੱਛਾ ਜੀ।
ਅਸੀਂ ਉਹ ਸ਼ੂਟ ਕਰਕੇ ਆਏ ਹਿਮਾਚਲ 'ਚੋਂ, ਉਹਦੇ ਵਿੱਚ ਮੇਰਾ ਵੀ ਥੋੜ੍ਹਾ ਰੋਲ ਹੈ। ਜੀ। ਤੇ ਉਹ ਲਿਖਿਆ ਮੈਂ ਆ। ਤੇ ਸਿੰਘਾਂ ਦੀ ਕਲਾ ਹਮੇਸ਼ਾ ਚੜ੍ਹਦੀ ਹੀ ਰਹਿੰਦੀ ਹੈ। ਵਾਹ। ਫੌਜਾਂ ਦੀ ਕਲਾ ਹਮੇਸ਼ਾ ਚੜ੍ਹਦੀ ਹੀ ਰਹਿੰਦੀ ਹੈ। ਤੇ ਉਹ ਫੌਜ ਦੇ ਰੰਗਾਂ ਦੇ 15 ਮਿੰਟ ਦੀ ਸਟੋਰੀ ਹੈ ਵੈਸੇ ਉਹ, ਅਸੀਂ ਲੇਕਿਨ 15 ਅਗਸਤ ਨੂੰ ਗੀਤ ਇਕੱਲਾ ਛੱਡ ਰਹੇ ਹਾਂ।
ਗੀਤ ਰਿਲੀਜ਼।
ਤੇ ਸਟੋਰੀ ਪਾਰਟ ਬਾਅਦ ਚ ਆਏਗਾ।
ਅੱਛਾ ਜੀ, ਚਲੋ ਵਧੀਆ ਜੀ, ਸ਼ੁਭ ਕਾਮਨਾਵਾਂ।
ਗੀਤਾਂ ਤੋਂ ਇਲਾਵਾ ਸਾਹਿਤ ਦਾ ਕੋਈ ਹੋਰ ਰੰਗ ਵੀ ਰਚਿਆ ਕਦੀ ਥੋੜ੍ਹਾ ਬਹੁਤਾ?
ਹਾਂਜੀ, ਕਾਵਿ ਰੰਗ ਹੈ ਮੇਰੇ ਕੋਲ।
ਅੱਛਾ ਜੀ।
ਉਹ ਵੀ ਪਿਆਰਾ ਹੈ।
ਉਹਦੇ ਵਿੱਚ ਕਵਿਤਾਵਾਂ?
ਕਵਿਤਾਵਾਂ ਹੈ ਤੇ ਸ਼ਾਇਰੀ ਹੈ।
ਅੱਛਾ ਜੀ।
ਉਹਦੇ ਵਿੱਚ ਦੂਜਾ ਇੱਕ ਮੈਂ ਸ਼ੇਰਾਂ ਦਾ ਕੀਤਾ ਹੋਇਆ।
ਅੱਛਾ ਜੀ।
ਪੰਜਾਬੀ ਸ਼ੇਰ, ਜਿਹਦੇ ਵਿੱਚ ਮੀਨਿੰਗਫੁਲ ਸ਼ੇਰ। ਜੀ। ਜਿਹਦੇ ਵਿੱਚ ਸਾਡੀ ਜ਼ਿੰਦਗੀ ਦਾ ਸਾਰਾ ਨਿਚੋੜ ਹੋਵੇ।
ਉਹਨੂੰ ਕੋਈ ਕਿਤਾਬੀ ਰੂਪ ਦੇ ਰਹੇ?
ਹਾਂਜੀ। ਅੱਛਾ। ਇਹ ਅਗਲੇ ਪਰਮਾਤਮਾ ਕਰੇ ਸਰੋਤਿਆਂ ਦੇ ਰੂਬਰੂ ਕਰਾਂਗੇ। ਇੱਕ ਕਿਤਾਬ ਛਪਾ ਰਿਹਾ ਮੈਂ, ਉਹਦੇ ਵਿੱਚ ਮਿਆਰੀ ਗੀਤ ਤੇ ਕਾਵਿ ਰੰਗ ਸਾਰਾ, ਸ਼ਾਇਰੀ ਟੋਟਲੀ, ਜੋ ਕੁਛ ਮੈਂ ਚੰਗਾ ਸਮਝਦਾ ਕਿ ਜੋ ਮੈਥੋਂ ਵਧੀਆ ਲਿਖ ਹੋ ਗਿਆ, ਉਹ ਤੇ ਵਿੱਚ ਉਹਦੇ ਸ਼ੇਰੋ ਸ਼ਾਇਰੀ ਵੀ ਪਾਵਾਂਗੇ। ਤੇ ਇਹ ਰੰਗ ਛੇਤੀ ਹੀ ਪ੍ਰਪੋਜ਼ਲ ਹੈ ਇਹਦੀ, ਦੇਖੋ ਕਦੋਂ ਸਿਰੇ ਚੜ੍ਹਦਾ।
ਅੱਛਾ, ਪੜ੍ਹਦੇ ਵੀ ਹੋ ਕੋਈ ਵੱਡਿਆਂ ਸ਼ਾਇਰਾਂ ਨੂੰ, ਲੇਖਕਾਂ ਨੂੰ, ਕਦੀ ਕਿਤਾਬਾਂ ਕੋਈ ਖਾਸ?
ਪਹਿਲਾਂ ਪੜ੍ਹਦਾ ਸੀਗਾ।
ਅੱਛਾ ਜੀ।
ਹੁਣ ਉਹ ਪੜ੍ਹਾਈ ਵਾਲਾ ਕੰਮ ਨਹੀਂ, ਹੁਣ ਤਾਂ ਸੋਚੀਦਾ ਜੀ ਵੀ ਜੋ ਕੁਛ ਉਹ ਪੜ੍ਹਿਆ ਸੀਗਾ, ਉਹਨਾਂ ਦੇ ਮੀਨਿੰਗ ਸੀਗੇ ਜਿਹੜੇ ਕੁਛ ਮੈਂ ਜਿਵੇਂ ਯੂਟਿਊਬ ਤੋਂ ਕੁਛ ਕੁਛ ਚੀਜ਼ਾਂ ਜਿਹੜੇ ਜੋ ਚੰਗੇ ਸੁਲਝੇ ਹੋਏ ਗਾਇਕ ਨੇ ਜਾਂ ਕੋਈ ਲੇਖਕ ਨੇ, ਕਈ ਵਾਰ ਪੱਤਰਕਾਰ ਵੀ ਬਹੁਤ ਵਧੀਆ ਕਈ।
ਲੇਖਕ ਨੇ। ਬਿਲਕੁਲ, ਬਿਲਕੁਲ।
ਤੇ ਉਹਨਾਂ ਤੋਂ ਸ਼ਬਦਾਵਲੀ ਵੀ ਲਈਦੀ ਆ, ਉਹਨਾਂ ਤੋਂ ਸੋਝੀ ਵੀ ਲਈਦੀ ਆ, ਉਹਨਾਂ ਚੋਂ ਸੇਧ ਵੀ ਲਈਦੀ ਆ ਵੀ ਮੈਂ ਕਿੱਧਰ ਕਿਹੜੇ ਪਾਸੇ ਨੂੰ ਗੀਤ ਲਿਖਾਂ ਤੇ ਕਿੱਥੇ ਜਾਵਾਂ ਮੈਂ।
ਵਧੀਆ ਗੱਲ ਆ। ਠੀਕ ਹੈ ਜੀ, ਠੀਕ ਹੈ। ਤੇ ਭਵਿੱਖ ਦੇ ਵਿੱਚ ਫਿਰ ਹੁਣ ਕਿਹੜੇ ਕਿਹੜੇ ਗਾਇਕ ਦੀ ਆਵਾਜ਼ ਦੇ ਵਿੱਚ ਛੇਤੀ ਗੀਤ ਸੁਣਨ ਨੂੰ ਮਿਲ ਸਕਦੇ ਆ?
ਹੁਣ ਤਾਂ ਵੀਡੀਓ ਡਾਇਰੈਕਟਰ ਬੌਬੀ ਬਾਜਵਾ ਦੇ ਦੋ ਗੀਤ ਹੈ, ਇੱਕ ਤਾਂ ਇਹੀ ਅਸੀਂ ਕਰਕੇ ਆ ਗਏ।
ਉਹਨਾਂ ਆਪ ਗਾਏ ਕਿ?
ਆਪ ਗਾਏ ਆ।
ਅੱਛਾ ਜੀ।
ਇੱਕ ਬੋਲੀਆਂ ਗਾਈਆਂ ਉਹਨਾਂ ਨੇ।
ਅੱਛਾ ਜੀ।
ਛੇ ਕੁ ਬੋਲੀਆਂ ਮੇਰੀਆਂ ਉਹ ਗਾਈਆਂ। ਜੀ। ਇੱਕ ਨਵਾਂ ਪ੍ਰੋਜੈਕਟ ਕਰ ਰਹੇ ਹਾਂ ਅਸੀਂ, ਵੱਖਰਾ ਨਜ਼ਾਰਾ ਮੋਟਰ ਤੇ ਪੀਣ ਦਾ, ਉਹ ਅਲੱਗ ਰੰਗ ਹੈ।
ਅੱਛਾ ਜੀ।
ਤੇ ਉਹ ਗੀਤ ਦਾ ਵੀ ਹੁਣ ਸ਼ੂਟਿੰਗ ਹੋਣੀ ਹੈ, ਵੈਸੇ ਉਹਦਾ ਮਿਊਜ਼ਿਕ ਬਣ ਰਿਹਾ।
ਠੀਕ ਹੈ ਜੀ। ਉਹ ਗਾਇਆ ਕਿਹਨਾਂ ਨੇ?
ਬੌਬੀ ਬਾਜਵਾ ਨੇ ਗਾਇਆ।
ਆਪ ਹੀ ਗਾਇਆ, ਠੀਕ ਹੈ ਜੀ। ਸੋ ਦੋਸਤੋ, ਮੇਰਾ ਖਿਆਲ ਆ ਵੀ ਅੱਜ ਦਾ ਪ੍ਰੋਗਰਾਮ ਜਿਹੜਾ ਘੁਮਾਣ ਸਾਹਿਬ ਨਾਲ ਅਸੀਂ ਕੀਤਾ, ਤੁਹਾਨੂੰ ਪਸੰਦ ਆਇਆ ਹੋਏਗਾ। ਜਦ ਤੱਕ ਕਿਸੇ ਹੋਰ ਸ਼ਖਸੀਅਤ ਦੇ ਨਾਲ ਗੱਲਬਾਤ ਕਰਦੇ ਹਾਂ, ਤਦ ਤੱਕ ਸਾਨੂੰ ਆਗਿਆ ਦਿਓ। ਘੁਮਾਣ ਸਾਹਿਬ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ, ਸਾਨੂੰ ਵਕਤ ਦਿੱਤਾ, ਬਹੁਤ ਮਿਹਰਬਾਨੀ।
ਹੁੰਦਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਚਰਨ ਪਾਏ ਤੇ ਮੈਨੂੰ ਰੂਬਰੂ ਕੀਤਾ ਸਰੋਤਿਆਂ ਦੇ ਰੱਬ ਵਰਗਿਆਂ ਦੇ ਨਾਲ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।